ਉਹ ਗੱਡੀ ਜਾ ਰਹੀ ਹੈ, ਠੀਕ ਹੈ, then ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਦਾ ਗੱਡੀ ਕਿੱਥੇ ਗਈ, ਬੰਦੇ ਕਿੱਥੇ ਗਏ। ਸਰੇਆਮ ਜਿਹੜਾ ਕਿ ਧੱਕਾ ਗਾ।
ਇਹ ਸਰਕਾਰ ਵੀ ਅਸਲ 'ਚ ਦੋਗਲੀ ਸਰਕਾਰ ਹੈ, ਮਤਲਬ ਦਿੱਲੀ ਦੀ ਹੈ, ਪਤਾ ਨਹੀਂ ਪੰਜਾਬ ਦੇ ਲੋਕ ਚਲਾ ਰਹੇ ਨੇ, ਪਤਾ ਨਹੀਂ ਕਲਰਕ ਚਲਾ ਰਹੇ ਨੇ, ਪਤਾ ਨਹੀਂ ਕੌਣ ਚਲਾ ਰਿਹਾ ਹੈ ਨਾ। ਸਰਕਾਰ ਤੋਂ ਵੀ ਉੱਤੋਂ ਦੀ ਜਿਹੜਾ ਪੁਲਿਸ ਰਾਜ ਬਣਿਆ ਹੋਇਆ ਪੰਜਾਬ ਦੇ ਵਿੱਚ।
ਐਫ ਆਈ ਆਰ ਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਕੋਈ ਨਹੀਂ ਕਰੀ ਗਈ। ਸਿਰਫ ਸੀ ਐਮ ਦੇ ਆਦੇਸ਼ ਦੇ ਉੱਤੇ ਪੁਲਿਸ ਨੇ ਕੋਈ ਪ੍ਰੋਸੀਜਰ ਫੋਲੋ ਨਹੀਂ ਕਰਿਆ, ਸਿੱਧਾ ਬੰਦਿਆਂ ਨੂੰ ਇਲੀਗਲ ਡਿਟੇਨ ਕਰਿਆ।
ਐਮਐਲਏ ਕਹਿੰਦਾ ਇਹਨਾਂ ਨੂੰ ਕੇਰਾਂ ਦਸ ਦਿਨ ਜੇਲ੍ਹ ਯਾਤਰਾ ਕਰਾਉਣੀ ਕਰਾਉਣੀ ਆ, ਪਰ ਅਸੀਂ ਸਾਰੇ ਪਿੰਡ ਨੇ, ਨਗਰ ਨੇ ਅੱਜ ਮਸਲਿਆ ਵੀ ਕੱਲ ਨੂੰ ਪੂਰੇ ਹਲਕੇ ਦਾ ਇਕੱਠ ਕਰਾਂਗੇ, ਸਾਰੀਆਂ ਪਾਰਟੀਆਂ ਦਾ ਇਕੱਠ ਕਰਾਂਗੇ।
ਪੰਜਾਬ ਪੁਲਿਸ ਮੁਰਦਾਬਾਦ।
ਜੱਜ ਸਾਹਿਬ ਨੇ ਤੁਰੰਤ ਉਹਨਾਂ ਨੂੰ ਰਿਲੀਜ਼ ਕਰ ਦਿੱਤਾ, ਠੀਕ ਹੈ ਜੀ, ਰਿਲੀਜ਼ ਕਿਉਂਕਿ ਇਲੀਗਲ ਡਿਟੈਂਸ਼ਨ ਸੀਗੀ, ਉਹਨਾਂ ਨੇ ਰਿਲੀਜ਼ ਕਰ ਦਿੱਤਾ। ਬਸ ਸਿਰਫ ਈਗੋ ਹਰਟ ਹੋਣ ਲਈ ਇੱਕ ਉਹਨਾਂ ਨੂੰ ਇਹ ਸੀ ਪ੍ਰੋਸੀਜਰ ਨਹੀਂ ਫੋਲੋ ਕਰਿਆ, ਬੰਦੇ ਰਿਲੀਜ਼ ਕਰਤੇ ਜੱਜ ਸਾਹਿਬ ਨੇ। ਇੱਕ ਸਿਰਫ ਈਗੋ ਦੇ ਮਸਲੇ ਦੇ ਲਈ ਉਹਨਾਂ ਨੇ ਇੱਕ ਨਵੇਂ ਮੰਨ ਕੇ ਚਲੋ ਇੱਕ ਰਾਤ ਕਟਾਉਣ ਲਈ ਜਾਂ ਐਸਡੀਐਮ ਨੂੰ ਪਾਵਰ ਦੇ ਕੇ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੇ ਵਿੱਚ ਸਾਡੇ ਬੰਦਿਆਂ ਨੂੰ ਦੁਬਾਰੇ ਡਿਟੇਨ ਕਰ ਲਿਆ।
ਇਹਨਾਂ ਨੇ ਇੱਕ ਝੂਠਾ ਸਾਡੇ ਤੇ ਸੱਤ ਇਕਵੰਜਾ ਦਾ, ਫੇਰ ਇੱਕ ਤਿਰਾਸੀ ਸਾਲ ਦਾ ਬੰਦਾ, ਇੱਕ ਇਕਹੱਤਰ ਸਾਲ ਦਾ ਬੰਦਾ, ਇੱਕ ਅਠਾਹਠ ਸਾਲ ਦਾ ਬੰਦਾ, ਕੀ ਉਹ ਜਾ ਕੇ ਲੜਾਈ ਕਰੂਗਾ ਪਿੰਡ ਦੇ ਵਿੱਚ?
ਉਹਨਾਂ ਨਾਲ ਦੇਖੋ, ਇੱਕ ਬਜ਼ੁਰਗਾਂ ਨਾਲ ਇਹ ਹੋ ਰਿਹਾ ਤਾਂ ਆਪਾਂ ਹੋਰ ਕਿੱਥੇ ਕੀ ਸੋਚਦੇ ਹਾਂ ਵੀ ਕੀ ਕੀ ਹੋ ਸਕਦਾ।
ਹੁਣ ਤੁਸੀਂ ਬੰਦਿਆਂ ਨੂੰ ਮਿਲੇ ਹੋ, ਹੁਣ ਮਿਲਾਤੇ ਬੰਦੇ ਪੁਲਿਸ ਨੇ?
ਨਹੀਂ ਨਹੀਂ, ਹਾਲੇ ਤੱਕ ਸਾਨੂੰ ਬੰਦੇ ਨਹੀਂ ਮਿਲਾਏ, ਹਜੇ ਵੀ ਨਹੀਂ ਮਿਲਾਏ।
ਹਜੇ ਵੀ ਨਹੀਂ ਮਿਲਾਏ।
ਹਾਂਜੀ ਹਾਂਜੀ।
ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਸਾਡੇ ਬੰਦੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਪੁਲਿਸ।
ਜਾਂ ਤਾਂ ਸਾਡੇ ਵੱਲੋਂ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੇ ਕੀਤਾ ਇਹ, ਜੇ ਸੱਤ ਇਕਵੰਜਾ ਦੋਵਾਂ ਤਰ੍ਹਾਂ ਦੀ ਹੁੰਦੀ ਆ, ਟਕਰਾਅ ਦਾ ਖਤਰਾ ਸਾਡੇ ਵੱਲੋਂ ਵੀ ਆ, ਉਹਨਾਂ ਵੱਲੋਂ ਵੀ ਆ, ਉਹਨਾਂ ਨੂੰ ਵੀ ਲੈ ਕੇ ਆਓ, ਤੇ ਜਾਂ ਫਿਰ ਸਾਡਾ ਸਾਰਾ ਪਿੰਡ ਅੰਦਰ ਰਹੂਗਾ ਜਿਹੜੇ ਬੰਦੇ ਅੰਦਰ ਬੈਠੇ ਨੇ।
ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਬਠਿੰਡਾ ਫੇਰੀ ਹੁੰਦੀ ਹੈ, ਜਿੱਥੇ ਮਹਾਰਾਜ ਦਾ ਇੱਕ ਨੌਜਵਾਨ ਜਿਹੜਾ ਮੌਜੂਦਾ ਐਮਸੀ ਵੀ ਹੈ ਤੇ ਆਮ ਆਦਮੀ ਪਾਰਟੀ ਦਾ ਵਰਕਰ ਆ, ਉਸ ਵੱਲੋਂ ਇੱਕ ਧੋਖਾਧੜੀ ਦਾ ਮਾਮਲਾ ਚੱਕਿਆ ਜਾਂਦਾ ਹੈਗਾ। ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਫੌਰਨ ਹੀ ਕਾਰਵਾਈ ਕੀਤੀ ਜਾਂਦੀ ਆ। ਰਾਮਪੁਰਾ ਸਿਟੀ ਥਾਣੇ ਦੇ ਵਿੱਚ ਉਸੇ ਹੀ ਐਮਸੀ ਦੇ ਬਿਆਨਾਂ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਜਾਂਦਾ, ਤਿੰਨ ਧਾਰਾਵਾਂ ਲਾਈਆਂ ਜਾਂਦੀਆਂ, ਪੰਜ ਵਿਅਕਤੀਆਂ ਦੇ ਉੱਤੇ ਉਹ ਪਰਚਾ ਹੁੰਦਾ ਹੈਗਾ, ਤਿੰਨ ਬੰਦਿਆਂ ਦੀ ਅਰੈਸਟ ਕਰ ਲਈ ਜਾਂਦੀ ਆ। ਉਸ ਤੋਂ ਬਾਅਦ ਅੱਜ ਜਦੋਂ ਮਾਣਯੋਗ ਅਦਾਲਤ ਦੇ ਵਿੱਚ ਤਿੰਨੇ ਬੰਦਿਆਂ ਨੂੰ ਪੇਸ਼ ਕੀਤਾ ਜਾਂਦਾ ਹੈਗਾ, ਮਾਣਯੋਗ ਅਦਾਲਤ ਨੇ ਉਹਨਾਂ ਨੂੰ ਰਿਲੀਜ਼ ਕਰਤਾ।
ਪੱਚੀ ਹਜ਼ਾਰ ਦਾ ਬੌਂਡ ਵੀ ਭਰਾ ਲਿਆ ਗਿਆ, ਪਰ ਉਸ ਤੋਂ ਬਾਅਦ ਬੰਦਿਆਂ ਨੂੰ ਗਾਇਬ ਕਰਤਾ, ਪੁਲਿਸ ਲੈ ਗਈ, ਕਿੱਥੇ ਲੈ ਗਈ। ਉੱਥੇ ਉਹਨਾਂ ਦੇ ਵਕੀਲ ਵੀ ਮੌਜੂਦ ਸੀ, ਉੱਥੇ ਪਿੰਡ ਵਾਸੀ ਵੀ ਮੌਜੂਦ ਸੀ, ਉਹ ਤਿੰਨੇ ਲੋਕਾਂ ਦੇ ਘਰ ਦੇ ਮੈਂਬਰ ਵੀ ਮੌਜੂਦ ਸੀ। ਇਹ ਸਾਰਾ ਮਾਮਲਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਹਾਈਲਾਈਟ ਹੋਇਆ ਵਾ ਸਾਰੇ ਪੰਜਾਬ ਦੇ ਵਿੱਚ। ਹਾਲਾਂਕਿ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਪ੍ਰਿੰਟ ਦੀ ਗੱਲ ਕਰ ਲਈਏ, ਇਲੈਕਟ੍ਰੋਨਿਕ ਦੀ, ਸੈਟੇਲਾਈਟ ਦੀ ਗੱਲ ਕਰ ਲਈਏ, ਉੱਥੇ ਵੱਡੇ ਤੌਰ ਦੇ ਉੱਤੇ ਉਹ ਵੀਡੀਓ ਦਿਖਾਈ ਗਈ ਵੀ ਮੁੱਖ ਮੰਤਰੀ ਨੇ ਜਿਹੜਾ ਹੈਗਾ ਉਹ ਤੁਰੰਤ ਐਕਸ਼ਨ ਲਿਆ। ਇਹ ਸਾਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਆ ਤੇ ਹੁਣ ਬੰਦੇ ਕਿੱਥੇ ਨੇ, ਬੰਦਿਆਂ ਦੇ ਉੱਤੇ ਹੋਰ ਪਰਚਾ ਪਾਇਆ ਗਿਆ ਹੈਗਾ, ਬੰਦਿਆਂ ਨੂੰ ਕੋਈ Kidnapp ਕਰਕੇ ਲੈ ਗਿਆ, ਕਿੱਥੇ ਗਾਇਬ ਕਰਕੇ ਰੱਖੇ ਹੋਏ ਨੇ, ਉਹਦੇ ਬਾਰੇ ਵੀ ਵਕੀਲ ਸਾਹਿਬ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਇਹ ਮਾਮਲਾ ਕੀ ਹੋਇਆ ਜੀ? ਅੱਜ ਜ਼ਮਾਨਤ ਹੋ ਗਈ ਸੀ ਜਾਂ ਰਿਲੀਜ਼ ਹੋਇਆ ਸੀ, ਸਾਰਾ ਤੁਸੀਂ ਦੱਸ ਦਿਓ।
ਇਹ ਸਰ ਤਿਰਾਸੀ ਨੰਬਰ ਦੋ ਹਜ਼ਾਰ ਪੱਚੀ ਐਫ ਆਈ ਆਰ ਲੌਜ ਕਰੀ ਸੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਤੇ ਤਿੰਨ ਸੌ ਤਰਤਾਲੀ ਤੇ ਇਕਾਹਠ। ਇਹ ਜਿਹੜੇ ਸਾਰੇ ਜੁਰਮ ਆ, ਇਹ ਚਾਰ ਸੌ ਵੀਹ ਆਈ ਪੀ ਸੀ ਜੇ ਆਪਾਂ ਪੁਰਾਣਾ ਦੇਖੀਏ ਤਾਂ ਬੀ ਐਨ ਐਸ ਦੇ ਵਿੱਚ ਤਿੰਨ ਸੌ ਅਠਾਰਾਂ ਬਣ ਜਾਂਦਾ ਅੱਗੇ।
ਹਾਂ।
ਤੇ ਇਸ ਦੇ ਵਿੱਚ ਕੀ ਆ ਵੀ ਇੱਕ ਨੋਟਿਸ ਦੇਣਾ ਪੈਂਦਾ ਜੇ ਕੋਈ ਐਫ ਆਈ ਆਰ ਹੁੰਦੀ ਹੈ ਤੇ ਇੱਕ ਪ੍ਰਾਇਰ ਨੋਟਿਸ ਤੇ ਪ੍ਰੋਪਰ ਇਨਵੈਸਟੀਗੇਸ਼ਨ ਹੁੰਦੀ ਆ, ਫਿਰ ਬੰਦੇ ਨੂੰ ਉਹਦੇ 'ਚ ਇਨਵੋਲਵ ਕਰਿਆ ਜਾਂਦਾ। ਐਫ ਆਈ ਆਰ ਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਕੋਈ ਨਹੀਂ ਕਰੀ ਗਈ, ਸਿਰਫ ਸੀ ਐਮ ਦੇ ਆਦੇਸ਼ ਦੇ ਉੱਤੇ ਪੁਲਿਸ ਨੇ ਕੋਈ ਪ੍ਰੋਸੀਜਰ ਫੋਲੋ ਨਹੀਂ ਕਰਿਆ, ਸਿੱਧਾ ਬੰਦਿਆਂ ਨੂੰ ਇਲੀਗਲ ਡਿਟੇਨ ਕਰਿਆ, ਘਰੋਂ ਅਰੈਸਟ ਕਰਿਆ। ਅਰੈਸਟ ਕਰਨ ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਬੰਦਿਆਂ ਨੂੰ ਥਾਣੇ ਦੇ ਵਿੱਚ ਲੈ ਗਏ, ਕੋਈ ਵੀ ਪ੍ਰੋਸੀਜਰ ਫੋਲੋ ਨਹੀਂ ਕਰਿਆ ਗਿਆ। ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਅਸੀਂ ਜੱਜ ਸਾਹਿਬ ਨੂੰ ਵਿਦ ਸੁਪਰੀਮ ਕੋਰਟ ਜੱਜਮੈਂਟ ਇਹ ਮਤਲਬ ਕਿ ਦਿੱਤਾ ਵੀ ਇਹ ਬਿਲਕੁਲ ਹੀ ਗੈਰ ਕਾਨੂੰਨੀ ਆ ਜਿਹੜੀ ਇਲੀਗਲ ਡਿਟੈਂਸ਼ਨ ਆ। ਜੱਜ ਸਾਹਿਬ ਨੇ ਤੁਰੰਤ ਉਹਨਾਂ ਨੂੰ ਰਿਲੀਜ਼ ਕਰ ਦਿੱਤਾ। ਠੀਕ ਹੈ ਜੀ, ਕਿਉਂਕਿ ਇਲੀਗਲ ਡਿਟੈਂਸ਼ਨ ਸੀਗੀ, ਉਹਨਾਂ ਨੇ ਰਿਲੀਜ਼ ਕਰ ਦਿੱਤਾ। ਪਰ ਚਲੋ ਅਸੀਂ ਮੁਚੱਲਕੇ ਵੀ ਦੇ ਦਿੱਤੇ। ਮੁਚੱਲਕੇ ਦੇਣ ਤੋਂ ਬਾਅਦ ਉਹਨਾਂ ਨੂੰ ਫਿਰ ਫਿਰ ਇੱਕ ਨਵੀਂ ਸਟੋਰੀ ਪੁਲਿਸ ਬਣਾ ਕੇ ਲੈ ਕੇ ਆਉਂਦੀ ਆ, ਜਦੋਂ ਕਹਿੰਦੇ ਵੀ ਅਸੀਂ ਚਾਹ ਪਾਣੀ ਲਈ ਬੰਦਿਆਂ ਨੂੰ ਲੈ ਕੇ ਜਾ ਰਹੇ ਹਾਂ ਬਾਹਰ। ਉਸ ਤੋਂ ਬਾਅਦ ਉਹ ਗੱਡੀ ਦੇ ਵਿੱਚ ਬਿਠਾਉਂਦੇ ਆ, ਗੱਡੀ ਦੇ ਵਿੱਚ ਬਿਠਾ ਕੇ ਦੋ ਘੰਟੇ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿੱਥੇ ਲੈ ਕੇ ਜਾਂਦੇ। ਅਸੀਂ ਗੱਡੀ ਨੂੰ ਫੋਲੋ ਕਰਦੇ ਆ, ਉਸ ਤੋਂ ਬਾਅਦ ਜੋ ਫੋਲੋ ਕਰਦੇ ਆ ਤਾਂ ਵਿੱਚ ਇੱਕ ਗੱਡੀ ਹੋਰ ਐਂਟਰ ਕਰ ਦਿੱਤੀ ਜਾਂਦੀ ਹੈ ਸਾਡੀ ਤੇ ਉਸ ਗੱਡੀ ਦੇ ਦਰਮਿਆਨ।
ਉਹ ਗੱਡੀ ਕਿਹਦੀ ਸੀ?
ਉਹ ਗੱਡੀ ਵੀ ਪੁਲਿਸ ਦੀ ਸੀਗੀ, ਹਾਂ, ਪੰਜਾਬ ਪੁਲਿਸ ਲਿਖਿਆ ਹੋਇਆ ਸੀ।
ਪੰਜਾਬ ਪੁਲਿਸ।
ਉਹ ਗੱਡੀ ਇੱਕ ਸਾਡੇ ਕੋਲ ਵੀਡੀਓ ਵੀ ਹੈਗੀ ਆ। ਉਹਦੇ ਵਿੱਚ ਕੀ ਕਰਦੇ ਆ, ਉਹ ਗੱਡੀ ਇੱਕ ਵਿੱਚ ਐਂਟਰ ਕਰ ਦਿੰਦੇ ਆ, ਜਿਹਦੇ ਨਾਲ ਕਿ ਉਹ ਗੱਡੀ ਜਿਹੜੀ ਅੱਗੇ ਸੀ, ਜਿਹਦੇ ਵਿੱਚ ਸਾਡੇ ਬੰਦੇ ਬਿਠਾਏ ਹੋਏ ਸੀਗੇ, ਉਹਨਾਂ ਨੂੰ ਉਹ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਆ। ਤੇ ਫਿਰ ਦੋ ਘੰਟੇ ਤੋਂ ਬਾਅਦ ਜਦੋਂ ਅਸੀਂ ਸਰਚ ਕਰਦੇ ਆ, ਜੋ ਕਿਤੇ ਵੀ ਨਹੀਂ ਮਿਲਦੇ, ਤੇ ਅਸੀਂ ਆਉਣੇ ਆ ਤਾਂ ਪਤਾ ਲੱਗਦਾ ਕਿ ਸੱਤ ਇਕਵੰਜਾ ਦੇ ਅੰਡਰ ਕੋਈ ਉਹਨਾਂ ਨੇ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੇ ਅੰਡਰ ਕੋਈ ਇੱਕ ਨਵਾਂ ਇੱਥੇ ਆਪਣੇ ਇੱਕ ਐਫ ਆਈ ਆਰ ਕਰੀ ਹੈ, ਇੱਥੇ ਡੀ ਡੀ ਆਰ ਪਾਈ ਹੈ ਨਵੀਂ, ਤੇ ਉਹਦੇ 'ਚ ਇਹਨਾਂ ਨੇ ਇੱਕ ਲੈਤਾ ਵੀ ਦੋਵੇਂ ਤਰ੍ਹਾਂ ਦਾ ਟਕਰਾਅ ਹੋ ਸਕਦਾ। ਜਿਹੜਾ ਰਣਜੋਤ ਸਿੰਘ ਕੋਈ ਕੰਪਲੇਨੈਂਟ ਆ, ਉਹਨੂੰ ਦੁਬਾਰੇ ਬੁਲਾਇਆ ਜਾਂਦਾ। ਬਸ ਸਿਰਫ ਈਗੋ ਹਾਰਟ ਹੋਣ ਲਈ ਇੱਕ ਉਹਨਾਂ ਨੂੰ ਇਹ ਸੀ ਪ੍ਰੋਸੀਜਰ ਨਹੀਂ ਫੋਲੋ ਕਰਿਆ, ਬੰਦੇ ਰਿਲੀਜ਼ ਕਰਤੇ ਜੱਜ ਸਾਹਿਬ ਨੇ। ਇੱਕ ਸਿਰਫ ਈਗੋ ਦੇ ਮਸਲੇ ਦੇ ਲਈ ਉਹਨਾਂ ਨੇ ਇੱਕ ਨਵੇਂ ਮੰਨ ਕੇ ਚਲੋ ਇੱਕ ਰਾਤ ਕਟਾਉਣ ਲਈ ਜਾਂ ਐਸ ਡੀ ਐਮ ਨੂੰ ਪਾਵਰ ਦੇ ਕੇ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੇ ਵਿੱਚ ਸਾਡੇ ਬੰਦਿਆਂ ਨੂੰ ਦੁਬਾਰੇ ਡਿਟੇਨ ਕਰ ਲਿਆ।
ਹੂੰ ਤੁਸੀਂ ਇਹ ਕਿਵੇਂ ਦੇਖ ਰਹੇ ਹੋ ਵੀ ਇਹ ਕਾਨੂੰਨ ਦੀ ਪਾਲਣਾ ਕੀਤੀ ਹੈ, ਕਾਨੂੰਨ ਦੀਆਂ ਧੱਜੀਆਂ?
ਟੋਟਲ ਟੋਟਲ ਹੀ ਕਾਨੂੰਨ ਦੀ ਉਲੰਘਣਾ ਨੇ। ਜੇ ਕਰ ਉਹਨਾਂ ਨੇ ਉਲੰਘਣਾ ਕੀਤੀ ਤਾਂ ਜੱਜ ਸਾਹਿਬ ਨੇ ਸਾਨੂੰ ਤੁਰੰਤ ਰਿਲੀਫ ਵੀ ਦਿੱਤਾ।
ਉਹ ਇੱਥੋਂ ਪ੍ਰੋਸੀਜਰ ਦਾ ਪਤਾ ਲੱਗਦਾ, ਜਿਹੜਾ ਪ੍ਰੋਸੀਜਰ ਆ ਉਹ ਪ੍ਰੋਪਰ ਅਡਾਪਟ ਹੀ ਨਹੀਂ ਕਰਿਆ ਗਿਆ ਤੇ ਸ਼ਾਇਦ ਨਾ ਹੀ ਪੁਲਿਸ ਕਰਨਾ ਚਾਹੁੰਦੀ ਆ। ਇਸ ਤੋਂ ਬਾਅਦ ਵੀ ਨਹੀਂ ਕੀਤਾ ਗਿਆ। ਹੁਣ ਵੀ ਬੰਦਿਆਂ ਨੂੰ ਇੱਕ ਤਰ੍ਹਾਂ ਨਾਲ ਇਲੀਗਲੀ ਆਪਾਂ ਮੰਨਾਂਗੇ, ਜਦੋਂ ਕੰਪਲੇਨਟ ਨੂੰ ਦੁਬਾਰੇ ਬੁਲਾਇਆ ਜਾਂਦਾ, ਦੋ ਘੰਟੇ ਬੰਦੇ ਪਤਾ ਨਹੀਂ ਕਿੱਥੇ ਆ। ਇੱਕ ਵਾਰੀ ਬੰਦਿਆਂ ਨੂੰ ਰਿਲੀਜ਼ ਕੀਤਾ ਹੀ ਨਹੀਂ ਗਿਆ, ਕੋਰਟ ਦੇ ਵਿੱਚੋਂ ਡਾਇਰੈਕਟ ਹੀ ਲੈ ਕੇ ਜਾਂਦੇ ਆ।
ਹਾਂ
ਇਹਦੇ ਲਈ ਅਸੀਂ ਕਹਿੰਦੇ ਆ ਵੀ ਕੋਰਟ ਦੇ ਕੈਮਰੇ ਚਾਹੇ ਖੋਲ ਕੇ ਦੇਖੇ ਜਾਣ, ਠੀਕ ਹੈ, ਇਹ ਉਹਦੇ ਵਿੱਚ ਹਾਂ ਪ੍ਰੀਜ਼ਰਵ ਕਰੇ ਜਾਣ, ਕੋਰਟ ਦੀ ਜਿਹੜੀ ਆ ਵੀਡੀਓ ਆ ਉੱਥੋਂ ਵੀਡੀਓਗ੍ਰਾਫੀ ਉਹ ਲੈਤੀ ਜਾਵੇ।
ਹੂੰ
ਤਾਂ ਟੋਟਲੀ ਰਾਜਨੀਤਿਕ ਇੱਕ ਈਗੋ ਦਾ ਮਸਲਾ ਬਣਿਆ ਹੋਇਆ।
ਹੂੰ
ਹਾਂ, ਬਿਲਕੁਲ ਹੀ ਜਿਹੜਾ ਧੱਕਾ ਹੋਇਆ। ਪਚੱਤਰ ਤੋਂ ਅੱਸੀ ਸਾਲ ਦੀ ਏਜ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਦੇਖੋ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਆ, ਪਤਾ ਨਹੀਂ ਕਿੱਥੇ ਰੱਖਿਆ ਜਾਂਦਾ ਦੋ ਘੰਟੇ। ਚਲੋ ਉਹਨਾਂ ਦੇ ਵਿੱਚੋਂ ਦੋ ਹਾਰਟ ਦੇ ਮਰੀਜ਼ ਵੀ ਨੇ ਜਿਨ੍ਹਾਂ ਦੀਆਂ ਪਿੱਛੇ ਮਤਲਬ ਸਰਜਰੀਆਂ ਹੋਈਆਂ ਹੋਈਆਂ ਨੇ ਉਹ ਵੀ ਨੇ, ਤੇ ਦੇਖੋ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਚੱਲ ਰਿਹਾ।
ਹਾਂ ਜੀ,
ਉਹਨਾਂ ਨਾਲ ਦੇਖੋ ਇੱਕ ਬਜ਼ੁਰਗਾਂ ਨਾਲ ਇਹ ਹੋ ਰਿਹਾ ਤਾਂ ਆਪਾਂ ਹੋਰ ਕਿੱਥੇ ਕੀ ਸੋਚਦੇ ਹਾਂ ਵੀ ਕੀ ਕੀ ਹੋ ਸਕਦਾ।
ਹੁਣ ਤੁਸੀਂ ਬੰਦਿਆਂ ਨੂੰ ਮਿਲੇ ਹੋ, ਹੁਣ ਮਿਲਾਤੇ ਬੰਦੇ?
ਨਹੀਂ ਨਹੀਂ, ਹਾਲੇ ਤੱਕ ਸਾਨੂੰ ਬੰਦੇ ਨਹੀਂ ਮਿਲਾਏ, ਹਜੇ ਵੀ ਨਹੀਂ ਮਿਲਾਏ।
ਹਜੇ ਵੀ ਨਹੀਂ ਮਿਲਾਏ,
ਹਾਂਜੀ ਹਾਂਜੀ। ਤੋਂ ਬਾਹਰ ਦੇਖੋ ਆਏ ਨੇ ਜਿਹੜੇ ਉਹਨਾਂ ਦੇ ਹਮਾਇਤੀ ਨੇ, ਚਲੋ ਜਿਹੜੇ ਆਪਣੇ ਜਿਨ੍ਹਾਂ ਨੂੰ ਇਨਵੋਲਵ ਕਰਿਆ ਗਿਆ ਐਫ ਆਈ ਆਰ ਦੇ ਵਿੱਚ, ਉਹ ਬੈਠੇ ਨੇ, ਉਹ ਇਨਸਾਫ ਦੀ ਮੰਗ ਕਰ ਰਹੇ ਨੇ ਲਗਾਤਾਰ। ਤੇ ਮਤਲਬ ਟੋਟਲ ਹੀ ਟੋਟਲ ਹੀ ਕਾਨੂੰਨ ਨੂੰ ਆਪਦੇ ਹੱਥਾਂ 'ਚ ਲੈ ਕੇ ਜਿਹੜੀ ਪੁਲਿਸ ਆ ਉਹ ਕੰਮ ਕਰ ਰਹੀ ਹੈ ਸਰਕਾਰ ਦੀ ਸ਼ਾਇਦ
ਜੀ, ਸਾਡੇ ਨੇ ਨਾਲ ਰਵਿੰਦਰਪਾਲ ਨੇ, ਬਿੱਲਾ ਧਾਲੀਵਾਲ ਨੇ, ਇਹਨਾਂ ਦੇ ਪਿਤਾ ਜੀ ਨੂੰ ਵੀ ਅਰੈਸਟ ਕੀਤਾ ਗਿਆ ਹੈਗਾ। ਇਹਨਾਂ ਵੱਲੋਂ ਵੀ ਇੱਕ ਵੀਡੀਓ ਜਨਤਕ ਕੀਤਾ ਜਾਂਦਾ ਹੈਗਾ, ਮੁੱਖ ਮੰਤਰੀ ਪੰਜਾਬ ਨੂੰ ਇਹ ਸੰਬੋਧਿਤ ਕਰਦੇ ਨੇ। ਬਾਈ ਜੀ, ਇਹ ਕੀ ਦੇਖ ਰਹੇ ਹੋ ਤੁਸੀਂ? ਵੀ ਕੋਰਟ ਦੇ ਵਿੱਚ ਮੌਜੂਦ ਸੀਗੇ, ਉੱਥੇ ਸਾਰਾ ਕੁਝ ਹੋ ਗਿਆ ਹੁਣ।
ਜੀ ਨਹੀਂ, ਤੁਹਾਡੇ ਸਾਹਮਣੇ ਆ ਬਾਈ ਜੀ, ਤੁਸੀਂ ਵਕੀਲ ਸਾਹਿਬ ਨਾਲ ਗੱਲ ਕੀਤੀ ਜਿਹੜੇ ਹਿਸਾਬ ਦੇ ਆਪਣੇ ਦੇਸ਼ ਦੇ ਹਾਲਾਤ ਨੇ, ਆਪਣੀ ਖਾਸ ਤੌਰ ਤੇ ਪੰਜਾਬ ਸਟੇਟ ਦੇ ਹਾਲਾਤ ਨੇ, ਆਪਾਂ ਪਿਛਲੇ ਦਿਨਾਂ 'ਚ ਸਭ ਕੁਝ ਦੇਖ ਰਹੇ ਹਾਂ ਜਿਹੜਾ ਕੁਝ ਹੋ ਰਿਹਾ ਇੱਥੇ, ਹਨਾ।
ਜੀ।
ਗੋਨਿਆਂ ਨੇ ਤੁਸੀਂ ਦੇਖ ਹੀ ਰਹੇ ਹੋ, ਮੁੰਡਾ ਚੱਕ ਕੇ ਸੀਏਐਲ ਨੇ ਮਾਰਤਾ, ਸ਼ਰੇਆਮ ਮਾਰਤਾ ਜੀ। ਉਦੋਂ ਪਹਿਲਾਂ ਇੱਕ ਮੁੰਡਾ ਮਾਰਤਾ ਸੀਗਾ ਜੀ, ਉਸ ਤੋਂ ਉਸ ਤੋਂ ਉਸ ਤੋਂ ਪਹਿਲਾਂ ਇੱਕ ਮੁੰਡਾ ਮਾਰਤਾ। ਸ਼ਰੇਆਮ ਪੁਲਿਸ ਮੁਕਾਬਲੇ ਕਦੇ ਕਿਤੇ ਹੋ ਰਿਹਾ ਜੀ, ਕਦੇ ਬੰਬ ਚੱਲ ਰਿਹਾ ਜੀ, ਕਦੇ ਕੁਝ ਹੋ ਰਿਹਾ ਜੀ। ਫਿਰ ਜੇ ਕੋਈ ਪੋਲੀਟੀਸ਼ੀਅਨ ਕਹਿ ਦਿੰਦਾ ਵੀ ਇੰਨੇ ਬੰਬ ਨੇ ਆਏ ਆ, ਤਾਂ ਉਹਨੂੰ ਚੱਕ ਲਿਆ ਜਾਂਦਾ। ਮਤਲਬ ਕਹਿਣ ਦਾ ਮਤਲਬ ਬਾਕੀ ਸਾਰੀਆਂ ਸੰਸਥਾਵਾਂ, ਯੂਨੀਵਰਸਿਟੀਆਂ, ਹਰ ਚੀਜ਼ ਦਾ ਭੱਠਾ ਬੈਠਿਆ ਹੋਇਆ। ਇੱਕੋ ਹੀ ਸੰਸਥਾ ਜਿਹੜੀ ਜਿਹੜੀ ਸਭ ਤੋਂ ਉੱਤੇ ਆ ਜਿਹੜੀ ਕਾਨੂੰਨ ਦੀ, ਅਦਾਲਤ ਜਿਹਨੂੰ ਆਪਾਂ ਕਹਿ ਦਿੰਦੇ ਆ, ਹਨਾ। ਅਦਾਲਤ ਨੇ ਸੱਚ ਦਾ ਜੋ ਸੀਗਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ, ਜ਼ਮਾਨਤ ਦਿੱਤੀ, ਜ਼ਮਾਨਤ ਵੀ ਨਹੀਂ, Release Order ਜਿਹੜੇ ਬਣਦੇ ਸੀ ਬਿਲਕੁਲ ਦਿੱਤੇ, ਸਹੀ ਟਾਈਮ ਤੇ ਦਿੱਤੇ। ਪਰ ਇਹ ਜਿਹੜੀ ਸਰਕਾਰ ਹੈ ਜਿਹੜੀ, ਪਤਾ ਨਹੀਂ ਇਹ ਸਰਕਾਰ ਇਹ ਸਰਕਾਰ ਵੀ ਅਸਲ 'ਚ ਦੋਗਲੀ ਸਰਕਾਰ ਹੈ, ਮਤਲਬ ਦਿੱਲੀ ਦੀ ਹੈ, ਪਤਾ ਨਹੀਂ ਪੰਜਾਬ ਦੇ ਲੋਕ ਚਲਾ ਰਹੇ ਨੇ, ਪਤਾ ਨਹੀਂ ਕਲਰਕ ਚਲਾ ਰਹੇ ਨੇ, ਪਤਾ ਨਹੀਂ ਕੌਣ ਚਲਾ ਰਿਹਾ ਹੈ ਨਾ। ਸਰਕਾਰ ਤੋਂ ਵੀ ਉੱਤੋਂ ਦੀ ਜਿਹੜਾ ਪੁਲਿਸ ਰਾਜ ਬਣਿਆ ਹੋਇਆ ਪੰਜਾਬ ਦੇ ਵਿੱਚ, ਪੁਲਿਸ ਨੇ ਸ਼ਰੇਆਮ ਅੱਜ ਅਦਾਲਤ ਦੀ ਤੋਹੀਨ ਕੀਤੀ ਆ। ਅਦਾਲਤ ਨੇ ਕਹਿ ਦਿੱਤਾ ਵੀ ਇਹਨਾਂ ਬੰਦਿਆਂ ਦੀ ਰਿਲੀਜ਼ ਜਿਹੜੀ ਆ ਉਹ ਕੀਤੀ ਜਾਵੇ ਪੁਲਿਸ ਇਹਨਾਂ ਨੂੰ Kidnapp ਕਰਕੇ ਲੈ ਜਾਂਦੀ ਆ, ਹਾਲੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਬੰਦੇ ਕਿੱਥੇ ਨੇ।
ਜੀ।
ਤੁਹਾਨੂੰ ਸਾਡੇ ਪਿੰਡ ਦਾ ਪਤਾ, ਮਹਿਰਾਜ ਪਿੰਡ ਹੈ, ਵੱਡਾ ਪਿੰਡ ਹੈ, ਹਨਾ। ਜਿਹੜੀ ਇਹ ਭਾਰਤਮਾਲਾ ਦਾ ਮਸਲਾ, ਕਿੰਨੇ ਲੋਕਾਂ ਦੀ ਜ਼ਮੀਨ ਆਈ ਆ, ਮੋਸਟਲੀ ਜਿੰਨੇ ਬੰਦਿਆਂ ਦੀ ਜ਼ਮੀਨ ਆਈ ਆ ਨਾ, ਨੜਿਨਵੇਂ ਪਰਸੈਂਟ ਬੰਦੇ ਉਹ ਅੰਦਰ ਬੈਠੇ ਨੇ ਥਾਣੇ 'ਚ ਧਰਨੇ ਤੇ, ਹੁਣ ਵੀ ਅੰਦਰ ਬੈਠੇ ਨੇ।
ਉਹ ਸਾਰੇ ਬੰਦੇ ਕਹਿ ਰਹੇ ਨੇ ਵੀ ਭਾਈ ਇਹ ਬੰਦੇ ਕੁਝ ਇਹੋ ਜਿਹਾ ਕਰ ਹੀ ਨਹੀਂ ਸਕਦੇ, ਤੇ ਸਾਰੇ ਬੰਦੇ ਇਹ ਐਂ ਕਹਿ ਰਹੇ ਨੇ ਵੀ ਜੇ ਉਹਨਾਂ ਤੇ ਸੱਤ ਇਕਵੰਜਾ ਜਾਂ ਜੋ ਵੀ ਤੁਸੀਂ ਡਰਾਮਾ ਕਰਨਾ ਹੈ, ਜਿਵੇਂ ਡੀਐਸਪੀ ਡਿਪਟੀ ਸਾਹਿਬ ਹੁਣ ਕਹਿ ਰਹੇ ਸੀ ਵੀ ਸੱਤ ਇਕਵੰਜਾ ਸਾਨੂੰ ਰੱਖਣੇ ਪੈਣੇ ਆ।
ਹਾਂ।
ਕਹਿੰਦਾ ਮਤਲਬ ਵੀ ਇੱਕ ਰਾਤ ਮਤਲਬ ਕਿਹਦੇ ਕਿਹਦੇ ਫੋਨ ਆਏ ਹੋਣੇ ਆ, ਜਿਹਦੇ ਵੀ ਫੋਨ ਆਏ ਹੋਣੇ ਆ ਉਹਨਾਂ ਨੂੰ ਵੀ ਸੰਬੋਧਨ ਕਰ ਰਹੇ ਆ, ਆਪਾਂ ਸੁਣ ਲੈਣ ਉਹ ਵੀ, ਹਨਾ। ਜ਼ਮਾਨਤ ਹੋ ਗਈ ਆ, ਅਦਾਲਤ ਨੇ ਛੱਡਤਾ, ਚਲੋ ਇਹ ਵੀ ਰਾਤ ਲੰਘ ਜੂ, ਕੋਈ ਗੱਲ ਨਹੀਂ, ਇੱਕ ਰਾਤ ਹੋਰ ਹੈ। ਪਰ ਇਹ ਰਾਤ ਦੇ ਵਿੱਚ ਇਹ ਇਹ ਨਹੀਂ, ਇਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਵੀ ਅੱਜ ਦੀ ਰਾਤ ਇਹ ਬੰਦੇ ਸਾਡੇ ਇਕੱਲੇ ਨਹੀਂ ਰਹਿਣਗੇ।
ਕੱਲ ਛੁੱਟੀ ਹੈ, ਕੱਲ ਨੂੰ ਵੀ ਛੁੱਟੀ ਹੈ। ਹਾਂ
ਜਾਂ ਤਾਂ ਸਾਡੇ ਵੱਲੋਂ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੇ ਕੀਤਾ ਇਹ, ਜੇ ਸੱਤ ਇਕਵੰਜਾ ਦੋਵਾਂ ਤਰ੍ਹਾਂ ਦੀ ਹੁੰਦੀ ਆ, ਟਕਰਾਅ ਦਾ ਖਤਰਾ ਸਾਡੇ ਵੱਲੋਂ ਵੀ ਆ, ਉਹਨਾਂ ਵੱਲੋਂ ਵੀ ਆ, ਉਹਨਾਂ ਨੂੰ ਵੀ ਲੈ ਕੇ ਆਓ, ਤੇ ਜਾਂ ਫਿਰ ਸਾਡਾ ਸਾਰਾ ਪਿੰਡ ਅੰਦਰ ਰਹੂਗਾ। ਜਿਹੜੇ ਬੰਦੇ ਅੰਦਰ ਬੈਠੇ ਨੇ, ਤੁਸੀਂ ਕਿਹੜੇ ਇਕੱਲੇ ਇਕੱਲੇ ਬੰਦੇ ਨਾਲ ਜਾ ਕੇ ਗੱਲ ਕਰ ਲਓ, ਸਾਰਾ ਪਿੰਡ ਅੰਦਰ ਬੈਠਣ ਲਈ ਤਿਆਰ ਆ। ਜਾਂ ਅਸੀਂ ਆਪਣੇ ਜਿਹੜੇ ਬਜ਼ੁਰਗ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਜਾਂ ਅਸੀਂ ਅੱਜ ਇੱਥੇ ਹਵਾਲਾਤ ਦੇ ਵਿੱਚ ਰਵਾਂਗੇ।
ਜੀ।
ਜੀ
ਹਾਂ, ਜਦੋਂ ਮੁੱਖ ਮੰਤਰੀ ਨੂੰ ਤੁਹਾਡੇ ਪਿੰਡ ਦੇ ਜਿਹੜੇ ਐਮਸੀ ਨੇ ਰਣਜੋਤ ਸਿੰਘ ਜੋਧਾ ਮਹਾਰਾਜ, ਉਹਨਾਂ ਵੱਲੋਂ ਕੰਪਲੇਂਟ ਕੀਤੀ ਜਾਂਦੀ, ਉਦੋਂ ਬਾਅਦ ਸਾਰਾ ਮਾਮਲਾ ਮੁੱਖ ਮੰਤਰੀ ਦੇ ਵੀ ਇਹੀ ਬਿਆਨ ਹੁੰਦਾ ਵੀ ਲਓ ਇੰਨਾ ਕੁ ਹੀ ਮਾਮਲਾ ਸੀ, ਮਾਮਲਾ ਸੌਰਟ ਆਊਟ ਹੋ ਗਿਆ।
ਜੀ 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 ਜੀ
ਕੀ ਤੁਹਾਨੂੰ ਲੱਗਦਾ ਵੀ ਇਹ ਮੁੱਖ ਮੰਤਰੀ ਦੀ Ego ਦਾ ਮਸਲਾ ਬਣ ਗਿਆ ਵੀ ਬੰਦਿਆਂ ਨੂੰ ਜ਼ਮਾਨਤ ਮਿਲ ਗਈ, ਜਾਂ ਫਿਰ ਅੰਦਰ ਕੋਈ ਹੋਰ ਲੋਕਲ ਲੈਵਲ ਤੇ ਰਾਜਨੀਤੀ ਚੱਲ ਰਹੀ ਹੈ?
ਤਾਂ ਮੇਰੇ ਪਹਿਲੀ ਗੱਲ ਤੁਸੀਂ ਐਮਸੀ ਦੀ ਕੀਤੀ। ਐਮਸੀ ਇੱਕ ਸੰਵਿਧਾਨਕ ਅਹੁਦਾ, ਐਮਸੀ ਵੋਟਾਂ ਜਿੱਤ ਕੇ ਬਣਦਾ ਹੁੰਦਾ, ਤੇ ਜੇ ਕੋਈ ਐਮਸੀ ਆ ਤਾਂ ਕਿੰਨੀਆਂ ਵੋਟਾਂ ਤੇ ਜਿੱਤਿਆ ਪਤਾ ਲੱਗ ਜੇ, ਹਨਾ, ਤੁਹਾਨੂੰ ਤੁਹਾਨੂੰ ਪਤਾ ਹੀ ਹੈ ਕੀ ਸਾਰਾ ਸਿਸਟਮ ਚੱਲਦਾ।
ਹਾਂ ਜੀ ਜੀ ਜੀ।
ਦੂਜੀ ਗੱਲ ਤੁਸੀਂ ਕੀਤੀ ਆ ਵੀ ਮਤਲਬ ਮੁੱਖ ਮੰਤਰੀ ਦੀ Ego ਆ ਜਾਂ ਕਿਸੇ ਦੀ Ego ਆ, ਹਨਾ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਵੀ ਅਸਲ ਦੇ ਵਿੱਚ ਲੋਕਾਂ ਨੂੰ ਇਹੀ ਨਹੀਂ ਪਤਾ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ, ਪਤਾ ਨਹੀਂ ਕਿਹਦਾ ਫੋਨ ਆਇਆ ਹੋਣਾ, ਐ ਨਹੀਂ ਪਤਾ ਕੋਈ ਕਲਰਕ ਜਿਹੜਾ ਢਾਈ ਲੱਖ ਰੁਪਇਆ ਤਨਖਾਹ ਪੰਜਾਬ ਸਰਕਾਰ ਤੋਂ ਲੈ ਰਿਹਾ, ਮੰਤਰੀ ਦੀ ਕੋਠੀ ਦੇ ਵਿੱਚ ਰਹਿ ਰਿਹਾ, ਐ ਨਹੀਂ ਪਤਾ ਕੋਈ ਉਹ ਫੋਨ ਕਰ ਰਿਹਾ ਹੋਵੇ, ਉਹ ਵੀ ਮੁੱਖ ਮੰਤਰੀ ਨੇ, ਇੱਕ ਨਹੀਂ ਇੱਥੇ ਵੀਹ ਪੱਚੀ ਮੁੱਖ ਮੰਤਰੀ ਤੁਰੇ ਫਿਰਦੇ ਆ ਪੰਜਾਬ ਦੇ ਵਿੱਚ, ਹਨਾ।
ਹਾਂ ਹਾਂ ਹੂੰ ਹਾਂ ਜੀ
ਦੂਜੀ ਗੱਲ, ਤੁਸੀਂ ਮੀਡੀਆ ਦੇ ਵਿੱਚ ਕੰਮ ਕਰਦੇ ਹੋ, ਸਾਰਾ ਦਿਨ ਤੁਹਾਡਾ ਕ੍ਰਾਈਮ ਨਾਲ ਇਹਨਾਂ ਚੀਜ਼ਾਂ ਨਾਲ ਵਾਹ ਪੈਂਦਾ, ਹਰ ਚੀਜ਼ ਦਾ ਇੱਕ ਸਿਸਟਮ ਹੁੰਦਾ।
ਜੀ।
ਬੰਦਾ ਸ਼ਿਕਾਇਤ ਕਰਦਾ ਥਾਣੇ ਦੇ ਵਿੱਚ ਜਾ ਕੇ, ਥਾਣੇ ਦੇ ਵਿੱਚ ਮੁਨਸ਼ੀ ਬਣਦਾ, ਹਵਲਦਾਰ ਹੁੰਦਾ, ਫਿਰ ਉਹਦੀ ਆਈਓ ਬਣਦਾ, ਫਿਰ ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਫਿਰ ਕੋਰਟ 'ਚ ਜਾਂਦਾ, ਫਿਰ ਡੀਐਸਪੀ ਐਸਪੀ ਸਿਸਟਮ ਹੁੰਦਾ।
ਜੀ। ਹੂੰ
ਕੋਈ ਬੰਦਾ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਦਾ ਦੇਖਿਆ ਤੁਸੀਂ ਰੈਲੀਆਂ ਦੇ ਵਿੱਚ? ਉਹ 'ਤੇ ਕਾਰਵਾਈ ਹੁੰਦੀ ਹੁੰਦੀ ਆ। ਰੈਲੀਆਂ ਤਾਂ ਬਹੁਤ ਹੁੰਦੀਆਂ ਨੇ, ਲੋਕਾਂ ਨੂੰ ਮਾਈਕ ਸੱਟ ਦਿਓ, ਹਰ ਬੰਦੇ ਨੇ ਬੋਲਣਾ ਵੀ ਮੇਰਾ ਰੌਲਾ ਜੀ, ਮੇਰਾ ਰੌਲਾ, ਕਾਰਵਾਈਆਂ ਕਰੋ, ਬਿਨਾਂ ਪੜਤਾਲ ਤੋਂ ਵੀ ਕਦੇ ਕਾਰਵਾਈ ਹੁੰਦੀ ਹੁੰਦੀ ਆ। ਜੇ ਕੋਈ ਕਿਸੇ ਨੇ ਕਹਿ ਵੀ ਦਿੱਤਾ, ਤਿੰਨ ਸਾਲ ਪੁਰਾਣਾ ਮਸਲਾ ਮੰਨ ਕੇ ਚੱਲੋ, ਕੋਈ ਮੂਰਖ ਬੰਦਾ ਊਟ ਪਟਾਂਗ ਬੋਲ ਗਿਆ ਕੁਝ ਵੀ, ਨਸ਼ੇ ਪੱਤੇ ਦੀ ਬਾਤ ਘੱਟ 'ਚ ਲੋਕ ਕਰ ਜਾਂਦੇ ਨੇ ਅੱਜ ਕੱਲ੍ਹ, ਹਨਾ, ਕਿਸੇ ਨੇ ਕੁਝ ਕਹਿਤਾ ਵੀ ਐਂ ਹੋ ਗਿਆ ਜੀ, ਫਲਾਣੇ ਨੇ ਇਹ ਕਰਤਾ ਜੀ, ਹਨਾ, ਤਾਂ ਉਹ ਮੁੱਖ ਮੰਤਰੀ ਆ ਜਿਹੜਾ ਸਾਡਾ, ਉਹਨੂੰ ਇੰਨੀ ਕੁ ਜ਼ਿੰਮੇਵਾਰੀ ਇਸ ਦੇ ਵੱਡੇ ਸੰਵਿਧਾਨਕ ਅਹੁਦੇ ਤੇ ਬੈਠਾ ਉਹ, ਉਹਦੀ ਐਡੀ ਕੁ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਵੀ ਉਹ ਇਹਦੀ ਇਨਕੁਆਇਰੀ ਕਰਾਵੇ, ਇਹਦੀ ਪੜਤਾਲ ਕਰਾਵੇ, ਕੋਈ ਇੱਕ ਟੀਮ ਬਣੇ। ਪੜਤਾਲ ਕਰਾਉਣ ਤੋਂ ਬਾਅਦ ਜੇ ਬੰਦਿਆਂ ਦਾ ਦੋਸ਼ ਆ ਉਹਨਾਂ ਦਾ, ਸਾਡੇ ਬੰਦਿਆਂ ਦਾ ਮੈਂ ਕਹਿਣਾ, ਚਾਹੇ ਮੇਰੇ ਫਾਦਰ ਨੇ ਆ, ਮੈਂ ਵੀ ਆ, ਚਾਹੇ ਜੋ ਵੀ ਆ, ਉਹਨਾਂ ਦੇ ਜੇ ਉਹ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਨਕੁਆਇਰੀ ਤਾਂ ਇੱਕ ਪਾਰਟ ਹੁੰਦਾ ਨਾ ਹਰ ਚੀਜ਼ ਦਾ, ਇਨਕੁਆਇਰੀ ਕਿੱਥੇ ਆ ਇਸ ਕੇਸ ਦੇ ਵਿੱਚ? ਫਿਰ ਇਨਕੁਆਇਰੀ ਵੀ ਛੱਡੋ, ਫਿਰ ਜ਼ਮਾਨਤ ਵੀ ਮਿਲ ਜਾਂਦੀ ਆ, Release Order ਵੀ ਮਿਲ ਜਾਂਦੇ ਨੇ, ਜੱਜ ਸਾਹਿਬ ਜਿਹੜੇ ਹੈਗੇ ਨੇ, ਅਦਾਲਤ ਹੈ ਜਿਹੜੀ ਉਹ ਆਪਣਾ ਕੰਮ ਕਰ ਦਿੰਦੀ ਆ ਪ੍ਰੋਪਰ, ਕਿਉਂਕਿ ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਸੱਚਾਈ ਦੁਨੀਆ 'ਚ ਬਚੀ ਹੁੰਦੀ ਆ।
ਫਿਰ ਫਿਰ ਤੁਸੀਂ ਪੁਲਿਸ ਰਾਜ ਦਿਖਾ ਰਹੇ ਹੋ ਪੰਜਾਬ ਦੇ ਵਿੱਚ। ਤਾਂ ਇਹ ਥਾਂ ਥਾਂ ਤੇ ਤੁਸੀਂ ਇਹ, ਤੇ ਦੂਜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀਗੀ, ਆਫ ਰਿਕਾਰਡ ਕਹੀ ਸੀ, ਆਫ ਕੈਮਰਾ, ਮੈਂ ਫੇਰ ਕਹਿਣਾ ਵੀ ਜਿਹੜਾ ਇਹ ਸਾਰਾ ਡਰਾਮਾ ਜਿਹੜਾ ਕੀਤਾ ਜਾ ਰਿਹਾ ਨਾ, ਸਾਡੇ ਪਿੰਡ ਨੂੰ ਚੁਣਿਆ ਤਾਂ ਗਿਆ ਮਹਾਰਾਜ ਨੂੰ, ਕਿਉਂਕਿ ਇਹ ਮਹਾਰਾਜ ਵੱਡਾ ਪਿੰਡ ਹੈ। ਤੁਹਾਨੂੰ ਪਤਾ ਹੁਣ ਥਾਂ ਥਾਂ ਤੇ ਲੈਂਡ ਪੂਲਿੰਗ, ਪੱਚੀ ਹਜ਼ਾਰ ਕਿੱਲਾ, ਪੰਜ ਹਜ਼ਾਰ ਕਿੱਲਾ, ਤਿੰਨ ਹਜ਼ਾਰ ਕਿੱਲਾ, ਜਿਹੜੇ ਉਹ ਦਿੱਲੀ ਵਾਲੇ ਮੁੱਖ ਮੰਤਰੀ ਨੇ, ਦਿੱਲੀ ਵਾਲੀ ਸਰਕਾਰ ਆ ਜਿਹੜੀ ਉੱਥੋਂ ਹਾਰੀ ਹੋਈ ਤੇ ਇੱਥੇ ਥੋਪੀ ਹੋਈ ਸਰਕਾਰ ਆ ਜਿਹੜੀ ਹੈ ਨਾ, ਉਹ ਸਾਰਾ ਜਿਹੜਾ ਪੰਜਾਬ ਦੀ ਮਹਿੰਗੀ ਜ਼ਮੀਨ ਆ ਉਹਨਾਂ ਦੀ ਅੱਖ ਆ ਉਹਦੇ ਤੇ, ਉਹ ਜ਼ਮੀਨਾਂ ਦੱਬਣਾ ਚਾਹੁੰਦੀ ਆ। ਸਾਰੇ ਕਿਤੇ ਸਟੇਟ ਅਫਸਰ ਜਿਹੜੇ ਈਓ ਨੇ ਉਹਨਾਂ ਨੂੰ ਤੁਹਾਨੂੰ ਪਤਾ ਬਠਿੰਡੇ ਬੱਸ ਅੱਡੇ ਦਾ ਰੌਲਾ ਚੱਲ ਰਿਹਾ, ਤੁਸੀਂ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਹਰ ਮਹਿੰਗੀ ਜ਼ਮੀਨ ਤੇ ਉਹਨਾਂ ਦੀ ਅੱਖ ਹੈ ਠੀਕ ਹੈ, ਜਿਹੜੀ ਖੇਤੀ ਵਾਲੀ ਉਹ ਤੇ ਤਾਂ ਹੈ ਹੀ ਹੈ, ਜਿਹੜੀ ਹੋਰ ਮਹਿੰਗੀ ਸ਼ਹਿਰੀ ਜ਼ਮੀਨ ਆ ਉਹਨਾਂ ਤੇ ਵੀ।
ਜੀ।
ਹੁਣ ਉਹਦੇ ਵਿੱਚ ਕੋਈ ਢਿੱਕਾ ਨਾ ਲੱਗੇ, ਉਹਦਾ ਕੋਈ ਆਪਣੀ ਮਰਜ਼ੀ ਦਾ ਹੱਕ ਨਾ ਮੰਗ ਸਕੇ, ਰੇਟ ਨਾ ਮੰਗ ਸਕੇ, ਇਹਦੇ ਲਈ ਲੋਕਾਂ ਨੂੰ ਡਰਾਉਣ ਲਈ ਪਿੰਡ ਮਹਾਰਾਜ ਨੂੰ ਇੱਕ ਨਮੂਨਾ ਬਣਾਇਆ ਜਾ ਰਿਹਾ ਵੀ ਭਾਈ ਅਸੀਂ ਐਂ ਕਰ ਦਿੰਦੇ ਹੁੰਦੇ ਹਾਂ, ਜੇ ਕੋਈ ਵੱਧ ਪੈਸੇ ਮੰਗਦਾ ਜਾਂ ਆਪਦਾ ਹੱਕ ਮੰਗਦਾ ਅਸੀਂ ਐਂ ਕਰ ਦਿੰਦੇ ਹੁੰਦੇ। ਕੀ ਹੋ ਜਾਂਦਾ ਹੁੰਦਾ, ਦੋ ਰਾਤਾਂ ਅੰਦਰ ਲੱਗ ਜਾਂਦੀਆਂ ਹੁੰਦੀਆਂ ਨੇ। ਅਦਾਲਤ ਤਾਂ ਕਿਤੇ ਨਾ ਕਿਤੇ ਫੇਰ ਬੈਠੀ ਆ, ਕੱਲ ਨੂੰ ਫੇਰ ਬੈਠਣੀ ਆ ਅਦਾਲਤ, ਤਾਂ ਕਿੰਨਾ ਕੁ ਚਿਰ ਚੱਲੂਗਾ ਹਨਾ। ਤਾਂ ਸਾਡਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ ਅੰਦਰ ਜਾ ਕੇ, ਸਾਰਾ ਪਿੰਡ ਤਕਰੀਬਨ ਸਾਰੀਆਂ ਪਾਰਟੀਆਂ, ਤੁਸੀਂ ਸਾਡਾ ਪਿੰਡ ਮਹਾਰਾਜ ਨੂੰ ਜਾਣਦੇ ਹੋ, ਸਾਡਾ ਸਿਆਸੀ ਵੈਰ ਵਿਰੋਧ ਦੇ ਨਾਲ ਮਸ਼ਹੂਰ ਰਿਹਾ ਮਹਾਰਾਜ ਅੱਜ ਤੱਕ।
ਜੀ।
ਤੁਸੀਂ ਕਦੇ ਸਾਰੀਆਂ ਪਾਰਟੀਆਂ ਇਕੱਠੀਆਂ ਦੇਖੀਆਂ ਕਿਸੇ ਇੱਕ ਮੰਚ ਤੇ? ਸਾਰੀਆਂ ਪਾਰਟੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ, ਤਾਂ ਕੋਈ ਗੱਲ ਤਾਂ ਹੋਊਗੀ ਨਾ, ਬੰਦੇ ਸੱਚੇ ਹੋਣਗੇ ਤਾਂ ਹੀ ਇਕੱਠੀਆਂ ਨੇ। ਹੋਰ ਇਹ 'ਚ ਕਿਸੇ ਦਾ ਕੀ ਮੁਫਾਦ ਹੈ? ਸਾਂਝੀਆਂ ਵੋਟਾਂ ਥੋੜ੍ਹੀ ਵੰਡ ਲੈਣੀਆਂ ਕਿਸੇ ਨੇ, ਹਨਾ। ਤਾਂ ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਇਹ ਕੀ ਕਿੱਥੋਂ ਚੱਲ ਰਿਹਾ ਕੰਮ, ਜਿੱਥੋਂ ਵੀ ਚੱਲ ਰਿਹਾ। ਇਹ ਗੱਲ ਸਾਰੀ ਸਰਕਾਰ ਨੂੰ ਵੀ ਸਮਝਣੀ ਚਾਹੀਦੀ ਆ, ਜਿਹੜੀ ਇਹ ਆਮ ਆਦਮੀ ਪਾਰਟੀ ਆ, ਜਿਹੜੇ ਲੋਕ ਇਹਦੇ ਭਲਾ ਚਾਹੁੰਦੇ ਨੇ ਉਹ ਵੀ ਸਮਝ ਲੈਣ ਵੀ ਇਹ ਚੀਜ਼ਾਂ ਨਾਲ ਤੁਹਾਡਾ ਭਲਾ ਨਹੀਂ ਹੋਣਾ, ਇਹਦੇ ਨਾਲ ਵੋਟਾਂ ਨਹੀਂ ਪੈਣੀਆਂ, ਹੋਰ ਤੁਹਾਡੇ ਬਹੁਤ ਕੁਝ ਪੈ ਸਕਦਾ ਪਰ ਵੋਟਾਂ ਨਹੀਂ ਪੈਣੀਆਂ ਇਹਦੇ ਨਾਲ।
ਹਾਂ, ਇੱਕ ਗੱਲ ਹੋਰ ਗੱਲ ਕਰੀਏ, ਜਿਹੜਾ ਪੁਲਿਸ ਦਾ ਵਤੀਰਾ ਰਿਹਾ ਬੰਦਿਆਂ ਨੂੰ ਹਿਰਾਸਤ ਲੈਣ ਤੋਂ ਬਾਅਦ, ਕੋਰਟ ਦੀ ਗੱਲ ਕਰ ਲਈਏ ਜਾਂ ਹੁਣ ਦੀ ਗੱਲ ਕਰ ਲਈਏ, ਪੁਲਿਸ ਦਾ ਵਤੀਰਾ ਕਿਹੋ ਜਿਹਾ ਰਿਹਾ, ਉਹਨਾਂ ਨਾਲ ਗੱਲਬਾਤ ਤੁਹਾਡੀ?
ਜੀ। ਵਤੀਰਾ ਬਾਈ ਜੀ ਮੈਂ ਦੱਸਦਾ ਤੁਹਾਨੂੰ, ਹੁਣ ਇਹ ਇਹ ਗੱਲ ਨੂੰ ਇਹ ਕੀਤਾ ਜਾਊਗਾ ਕਲੇਮ, ਵਤੀਰਾ ਬਹੁਤ ਚੰਗਾ ਰਿਹਾ ਜੀ, ਪੱਖਾ ਲਾਤਾ ਜੀ, ਗੱਦਾ ਦੇਤਾ ਜੀ, ਇਹ ਕਰਤਾ ਜੀ, ਹਨਾ।
ਹਾਂ
ਜਿਹੜਾ ਬੰਦਾ ਬਾਈ ਜੀ ਥਾਣੇ ਰਾਤ ਕੱਟਿਆ ਹੁੰਦਾ ਨਾ, ਤੁਹਾਨੂੰ ਪਤਾ ਹੀ ਹੈ ਥਾਣੇ ਰਾਤ ਕੱਟਣੀ ਕੀ ਹੁੰਦੀ ਹੈ, ਚਾਹੇ ਤੁਸੀਂ ਏਸੀ ਲਾ ਦਿਓ।
ਜੀ।
ਜਿੰਨਾ ਬਜ਼ੁਰਗਾਂ ਨੇ ਆਪਦੀ ਲਾਈਫ 'ਚ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ, ਅੱਸੀ ਅੱਸੀ ਸਾਲ ਦੇ ਹੋ ਗਏ ਹਨਾ, ਉਹਨਾਂ ਨੂੰ ਤੁਸੀਂ ਪਹਿਲੀ ਗੱਲ ਥਾਣੇ ਰਾਤ ਕਟਾਈ, ਚਾਹੇ ਤੁਸੀਂ ਏਸੀ ਲਾ ਦਿਓ, ਜੋ ਮਰਜ਼ੀ ਕਰ ਦਿਓ। ਦੂਜੀ ਗੱਲ, ਜੋ ਵੀ ਤੁਸੀਂ ਉਹਨਾਂ ਨੂੰ ਮਾੜਾ ਮੋਟਾ ਪਾਣੀ ਧਾਣੀ ਸਹੂਲਤ ਦਿੱਤੀ ਨਾ, ਉਹ ਉਹਨਾਂ ਦੀ ਸਿਹਤ ਦੇ ਮੱਦੇਨਜ਼ਰ ਰੱਖਦੇ ਕੀਤੀ, ਕਿਉਂਕਿ ਇੱਕ ਬਜ਼ੁਰਗ ਸਾਡਾ ਤਰਾਸੀ ਸਾਲ ਦਾ ਹੈ, ਦੂਜਾ ਅਠੱਤਰ ਸਾਲ ਦਾ, ਤੀਜਾ ਤਰੇਹਠ ਜਾਂ ਤਰੇਹਠ ਚੌਂਹਠ ਪੈਂਹਠ ਸਾਲ ਦਾ ਹੈ ਨਾ। ਮਤਲਬ ਮੇਨ ਗੱਲ ਇਹ ਆ ਵੀ ਦੋ ਦੇ ਵਿੱਚ ਦੋ ਦੀ ਹਾਰਟ ਦੀ ਸਰਜਰੀ ਹੋਈ ਹੋਈ ਆ, ਤੀਜੇ ਦੀ ਹਾਰਟ ਦੀ ਬਲੋਕੇਜ ਆ, ਤਾਂ ਉਹ ਤਿੰਨੇ ਤੁਹਾਡੇ ਕਿਸੇ ਟਾਈਮ ਵੀ ਗਲ ਪੈ ਸਕਦੇ ਨੇ।
ਹੂੰ
ਅਸੀਂ ਇਹਨਾਂ ਨੂੰ ਅੱਜ ਵੀ ਇਹੀ ਬੇਨਤੀ ਕਰਕੇ ਆਏ ਆ ਵੀ ਤੁਸੀਂ ਇਹ ਰਾਤ ਰੂਤ ਕਟਾਉਣ ਵਾਲੀ ਗੁੱਝ ਨਾ ਪਾਓ, ਪਤਾ ਨਹੀਂ ਕੀ ਹੋ ਜਾਵੇ ਇੱਥੇ, ਹਨਾ। ਤਾਂ ਤੁਹਾਨੂੰ ਪਤਾ ਹੀ ਆ ਥਾਣਿਆਂ 'ਚ ਕੀ ਕੁਝ ਹੋ ਰਿਹਾ, ਜਵਾਨ ਮੁੰਡਿਆਂ ਨਾਲ ਕੀ ਹੋ ਰਿਹਾ, ਇਹ ਤਾਂ ਬਜ਼ੁਰਗ ਨੇ। ਤਾਂ ਇਹ ਕੋਈ ਸਾਨ ਹੋ ਗਿਆ ਵੀ ਤੁਹਾਨੂੰ ਪਾਣੀ ਪਿਲਾਤਾ ਜੀ, ਤੁਹਾਨੂੰ ਪੱਖਾ ਲਾਤਾ ਜੀ, ਇਹ ਗੱਲਾਂ ਨੇ ਕੋਈ, ਹਨਾ। ਅਸੀਂ ਤਾਂ ਇਹ ਚਾਹੁੰਦੇ ਸਾਨੂੰ ਲੋੜ ਨਹੀਂ ਤੁਹਾਡੇ ਪੱਖੇ ਦੀ, ਨਾ ਸਾਨੂੰ ਤੁਹਾਡਾ ਏਸੀ ਚਾਹੀਦਾ, ਸਾਡੇ ਬੰਦਿਆਂ ਨੂੰ ਘਰੇ ਭੇਜੋ ਤੁਸੀਂ, ਗੱਲ ਖਤਮ।
ਹੂੰ ਜਦੋਂ ਅਦਾਲਤ ਦੇ ਵਿੱਚ ਤੁਸੀਂ ਬਜ਼ੁਰਗਾਂ ਨੂੰ ਮਿਲਿਓ, ਗੱਲਬਾਤ ਹੋਈ, ਉਹ ਮਤਲਬ ਕੁਝ ਸੀਗਾ ਮਾਈਂਡ ਦੇ ਉੱਤੇ ਵੀ ਆਹ ਕੀ ਸਾਡੇ ਨਾਲ ਹੋ ਗਿਆ ਜਾਂ ਐ ਕਿਵੇਂ?
ਨਹੀਂ ਬਿਲਕੁਲ, ਜਿਹੜਾ ਬੰਦੇ ਨੇ ਕਦੇ ਕੋਈ ਕੰਮ ਇਹੋ ਜਿਹਾ ਕੀਤਾ ਹੀ ਨਹੀਂ, ਜਿਹਦਾ ਇਸ ਸਿਸਟਮ ਦੇ ਨਾਲ ਵਾਹ ਹੀ ਨਹੀਂ ਪਿਆ ਕਦੇ, ਸਧਾਰਨ ਖੇਤੀਬਾੜੀ ਵਾਲੇ ਬੰਦੇ ਨੇ ਸਾਰੇ, ਹਨਾ। ਤੇ ਜੇ ਮੇਰੀ ਗੱਲ ਸੁਣੋ, ਤੁਹਾਨੂੰ ਇੱਕ ਹੋਰ ਦੱਸਦਾ, ਜਿਹੜਾ ਇਹਨਾਂ ਨੇ ਕਿਹਾ ਮੈਂ ਤਾਂ ਉਹਨੂੰ ਵੀ ਉਹਨੂੰ ਵੀ ਨਹੀਂ ਮੰਨਦਾ ਅਕਿਊਜ਼ ਜਾਂ ਕਲਪਰੇਟ, ਉਹ ਜਾਂਚ ਤੋਂ ਬਾਅਦ ਪਤਾ ਲੱਗਦਾ ਹੁੰਦਾ। ਐਂ ਤਾਂ ਮੂੰਹ ਚੱਕ ਕੇ ਕਿਸੇ ਰੈਲੀ 'ਚ ਕਹਿ ਦੇਣਾ ਵੀ ਉਹ ਦੋਸ਼ੀ ਆ, ਦੋਸ਼ੀ ਥੋੜ੍ਹੀ ਬਣ ਜਾਂਦਾ ਬੰਦਾ। ਮੈਂ ਵੀ ਕਹਿ ਦੂੰਗਾ, ਹਨਾ, ਤੁਹਾਡੇ ਮੱਗ 'ਚ ਮੈਂ ਕਹਿ ਦੇਣਾ ਵੀ ਉਹ ਦੋਸ਼ੀ ਆ, ਉਹ ਦੋਸ਼ੀ ਆ, ਦੋਸ਼ੀ ਥੋੜ੍ਹੀ ਬਣਦੇ ਹੁੰਦੇ ਨੇ, ਜਾਂਚ ਤੋਂ ਬਾਅਦ ਹੀ ਪਤਾ ਲੱਗਦਾ ਹੁੰਦਾ ਨਾ। ਜਿਹੜੇ ਬੰਦੇ ਨੂੰ ਇਹ ਮੇਨ ਕਹਿ ਰਹੇ ਨੇ, ਕਲਪਰੇਟ ਕਹਿ ਰਹੇ ਨੇ, ਉਹ ਬੰਦਾ ਜਿਹੜਾ ਹੈਗਾ ਉਹ ਇਹਨਾਂ ਨੂੰ ਮਿਲਿਆ ਨਹੀਂ।
ਹਾਂ। ਜੀ
ਕਿਉਂ ਨਹੀਂ ਮਿਲਿਆ? ਉਹਨੂੰ ਸ਼ਾਇਦ ਕੁਛ ਨਾ ਕਿਤੇ ਕੁਛ ਆਪਣੇ ਅੰਦਰ ਹੋਵੇ, ਉਹਨੇ ਕੋਈ ਆਪਣਾ ਪ੍ਰਬੰਧ ਕਰ ਨਿਕਲ ਗਿਆ ਬੰਦਾ ਉਹ।
ਹਾਂ
ਹੁਣ ਸਾਡੇ ਇਹਨਾਂ ਕੱਲ ਤੱਕ ਮੈਨੂੰ ਨਹੀਂ ਪਤਾ ਸੀ ਮੇਰਾ ਫਾਦਰ ਕਿਸੇ ਕਮੇਟੀ ਦਾ ਮੈਂਬਰ ਹੈ, ਤੇ ਮੇਰੇ ਫਾਦਰ ਨੂੰ ਵੀ ਨਹੀਂ ਪਤਾ ਸੀ ਮੈਂ ਕਿਸੇ ਕਮੇਟੀ ਦਾ ਮੈਂਬਰ ਹਾਂ ਕੱਲ ਤੱਕ।
ਹੂੰ
ਕੱਲ ਉਹਨੂੰ ਪਤਾ ਲੱਗਿਆ ਜਦੋਂ ਪੁਲਿਸ ਨੇ ਫੜ ਲਿਆ ਵੀ ਮੈਂ ਕਿਸੇ ਕਮੇਟੀ ਦਾ ਮੈਂਬਰ ਹਾਂ।
ਹੂੰ
ਜਿਹੜੀ ਕਮੇਟੀ ਕਿਤੇ ਐਗਜ਼ਿਸਟ ਨਹੀਂ ਕਰਦੀ, ਜਿਹੜੀ ਕਮੇਟੀ ਤੁਹਾਨੂੰ ਪਤਾ ਕਮੇਟੀ ਕਿਵੇਂ ਬਣਦੀ ਹੈ, ਕਮੇਟੀ ਲਈ ਇੱਕ ਸਿਸਟਮ ਹੁੰਦਾ ਹੈ, ਕਾਨੂੰਨ ਹੁੰਦੇ ਆ, ਪ੍ਰੋਪਰ ਰਜਿਸਟ੍ਰੇਸ਼ਨ ਹੁੰਦੀ ਹੈ, ਸਾਰਾ ਕੁਝ ਹੁੰਦਾ ਨਾ।
ਹੂੰ
ਕਮੇਟੀ ਕਲੱਬ ਐਵੇਂ ਥੋੜ੍ਹੀ ਬਣ ਜਾਂਦੇ ਆ। ਕੋਈ ਕਮੇਟੀ ਨਹੀਂ ਹੈ, ਕੋਈ ਮੀਡੀਆ ਰਿਲੀਜ਼ ਨਹੀਂ ਹੈ, ਕੋਈ ਮੀਟਿੰਗ ਨਹੀਂ ਹੈ, ਕੋਈ ਫੋਟੋ ਦਿਖਾ ਦੇਣ, ਕੁਛ ਤਾਂ ਦਿਖਾ ਦੇਣ ਨਾ ਵੀ ਕਮੇਟੀ ਬਣੀ ਹੈ ਕੋਈ।
ਹੂੰ
ਜੇ ਕਮੇਟੀ ਬਣੀ ਹੈ ਕਿ ਉਹਦਾ ਕੁਛ ਤਾਂ ਰਜਿਸਟ੍ਰੇਸ਼ਨ ਕੁਛ ਤਾਂ ਹੋਊਗਾ ਨਾ।
ਹੂੰ
ਐਵੇਂ ਪਿੰਡ ਦੇ ਵਿੱਚੋਂ ਜਿਹੜੇ ਮੇਨ ਬੰਦੇ ਸੀ ਉਹ ਭੱਜ ਭੁੱਜ ਗਏ, ਜਿਹੜੇ ਤੇਜ਼ ਤਰਾਰ ਬੰਦੇ ਨਿਕਲ ਗਏ ਉਹ ਬਸ ਐਵੇਂ ਉਂਗਲਾਂ ਕਰ ਕਰਕੇ ਇਹਨੂੰ ਫੜ ਲਓ, ਜਿਹੜੇ ਬਜ਼ੁਰਗ ਪਿੰਡ 'ਚ ਮਿਲ ਗਏ ਵਿਹਲੇ ਬੈਠੇ ਹੁੰਦੇ ਕੰਮ ਕੁੰਮ ਦੀ ਰੁੱਤ 'ਚ, ਇਹਨੂੰ ਫੜ ਲਓ ਜੀ, ਉਹਨੂੰ ਫੜ ਲਓ, ਇਹਨੂੰ ਫੜ ਲਓ। ਇਹ ਕੋਈ ਗੱਲ ਹੋਈ?
ਹੂੰ
ਕੁੱਲ ਮਿਲਾ ਕੇ ਇਹ ਹੋਇਆ ਸਾਡੇ ਨਾਲ ਜਿਹੜਾ ਹੋਇਆ ਨਾ, ਉਹ ਇਹ ਹੋਇਆ। ਤਾਂ ਇਹਦਾ ਮਤਲਬ ਪੁਲਿਸ ਰਾਜ ਹੈ, ਸ਼ਰੇਆਮ ਪੁਲਿਸ ਰਾਜ ਹੈ। ਪੁਲਿਸ ਤੇ ਟੌਟ ਜਿਹੜੇ ਨੇ ਉਹ ਰਲ ਮਿਲ ਕੇ ਸਿਸਟਮ ਸਾਰਾ ਚਲਾ ਰਹੇ ਨੇ।
ਹੂੰ
ਕਿੰਨਾ ਕੁ ਚੱਲੂਗਾ ਇਹ? ਸਟੇਟ ਚੱਲਦੀ ਹੁੰਦੀ ਐ ਐਵੇਂ ਆਪਣੀ। ਤੁਹਾਡੇ ਸਾਹਮਣੇ ਯਾਰ ਨਤੀਜੇ ਕੀ ਆ ਰਹੇ ਨੇ, ਫਿਰ ਇਹੀ ਰਿਜ਼ਲਟ ਆਉਣਾ।
ਜੀ ਵਕੀਲ ਸਾਹਿਬ, ਹੁਣ ਤੁਸੀਂ ਉਚਲੀ ਅਦਾਲਤ 'ਚ ਮੂਵ ਕਰ ਰਹੇ ਹੋ, ਕੋਈ ਐਪਲੀਕੇਸ਼ਨ ਲਾ ਰਹੇ ਹੋ?
ਬਿਲਕੁਲ ਸਰ, ਅਸੀਂ ਇੱਥੋਂ ਤੱਕ ਇਹ ਸੋਚਿਆ ਗਿਆ ਕਿ ਅਸੀਂ writ High Court, Punjab and Haryana High Court ਦੇ ਵਿੱਚ ਫਾਈਲ ਕਰਾਂਗੇ।
ਹੂੰ
ਈਵਨ ਕਿ ਅਸੀਂ ਸੋਚਿਆ ਹੈਗਾ ਕਿ ਅਸੀਂ ਇੱਕ ਜਿਹੜੀ ਮੇਲ ਆ ਉਹ ਚੀਫ ਜਸਟਿਸ ਨੂੰ ਵੀ ਕਰਾਂਗੇ, ਇੱਕ ਇੰਸਪੈਕਟਿੰਗ ਜੱਜ ਨੂੰ ਵੀ ਕਰਾਂਗੇ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਦੱਸਾਂਗੇ ਕਿ ਜਿਹੜਾ ਕਿਸ ਤਰ੍ਹਾਂ ਅਸੀਂ ਇੱਕ ਥਰੂ ਪ੍ਰੋਸੀਜਰ ਕੋਰਟ ਦੇ ਵਿੱਚ ਅਸੀਂ ਐਪਲੀਕੇਸ਼ਨ ਲਗਾ ਕੇ ਅਕਿਊਜ਼ ਨੂੰ ਰਿਲੀਜ਼ ਕਰਵਾਇਆ।
ਹੂੰ ਜੀ
then ਉਸ ਤੋਂ ਬਾਅਦ ਜਿਹੜਾ ਕੁਝ ਵੀ ਹੁੰਦਾ ਹੈਗਾ, ਈਵਨ ਕਿ ਮੈਂ ਥੋੜ੍ਹਾ ਜਿਹਾ ਤੁਹਾਡਾ ਟਾਈਮ ਲਊਂਗਾ, ਈਵਨ ਕਿ ਅਸੀਂ ਜਦੋਂ ਇਹੋ ਜਿਹਾ ਕੁਝ ਫਿਲਮਾਂ ਦੇ ਵਿੱਚ ਦੇਖਿਆ ਹੈਗਾ, ਅਸੀਂ ਜਦੋਂ ਸਾਡੇ ਅਕਿਊਜ਼ ਨੂੰ ਲੈ ਕੇ ਜਾ ਰਹੇ ਸੀਗੇ ਉਦੋਂ ਅਸੀਂ ਈਵਨ ਕਿ ਅਸੀਂ ਉਹਨਾਂ ਨੂੰ ਫੋਲੋ ਕਰਿਆ ਗਿਆ।
ਹੂੰ ਹਾਂ ਜੀ,
ਸਾਨੂੰ ਪਹਿਲਾਂ ਤਾਂ
ਆ ਤੁਸੀਂ ਚਲਾ ਦਿਓ ਵੀਰੇ, ਜ਼ਰੂਰ ਚਲਾ ਦਿਓ।
ਹਾਂ
ਸਾਨੂੰ ਪਹਿਲਾਂ ਤਾਂ ਕਿਹਾ ਗਿਆ ਕਿ ਅਸੀਂ ਕੀ ਕਹਿੰਦੇ ਹੁੰਦੇ ਆ ਚਾਹ ਪਾਣੀ ਪਿਲਾਉਣ ਲਈ ਲੈ ਕੇ ਜਾ ਰਹੇ ਹਾਂ।
ਹੂੰ ਹਾਂ
ਫਿਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਚਾਹ ਪਾਣੀ ਅਸੀਂ ਤੁਹਾਨੂੰ ਪਿਆਉਣੇ ਆ, ਕਹਿੰਦੇ ਨਹੀਂ, ਅਸੀਂ ਕੋਰਟ ਦੀ ਮਰਿਆਦਾ ਨਹੀਂ ਭੰਗ ਕਰਨੀ।
ਹੂੰ ਹੂੰ
ਅਸੀਂ ਈਵਨ ਕਿ ਕਹਿੰਦੇ ਹੁੰਦੇ ਆ, ਕਹਿੰਦੇ ਅਸੀਂ ਜੱਜ ਸਾਹਿਬ ਦੇ ਸਾਈਨ ਕਰਵਾਉਣ ਜਾਣਾ ਗਾ।
ਹਾਂ
ਚਲੋ ਸਾਨੂੰ ਇੱਦਾਂ ਗੁੰਮਰਾਹ ਕੀਤਾ ਗਿਆ। ਚਲੋ ਸਾਨੂੰ ਫਿਰ ਵੀ ਯਕੀਨ ਆਇਆ, ਅਸੀਂ ਇਹਨਾਂ ਨੂੰ ਫੋਲੋ ਕਰਿਆ।
ਫੋਲੋ ਕੀਤਾ।
ਤੁਸੀਂ ਬਲੀਵ ਨਹੀਂ ਕਰਨਾ, ਇੱਕ ਸੌ ਵੀਹ ਦੀ ਸਪੀਡ ਤੇ ਇਹਨਾਂ ਨੇ ਗੱਡੀ ਭਜਾਈ।
ਹਾਂ
ਅਸੀਂ ਫਿਰ ਵੀ ਇਹਨਾਂ ਨੂੰ ਲਗਾਤਾਰ ਫੋਲੋ ਕਰਦੇ ਰਹੇ।
ਹਾਂ
then there after ਕੀ ਹੁੰਦਾ ਹੈਗਾ, ਇੱਕ ਗੱਡੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਉਹ ਇੱਥੇ ਹੀ ਖੜੀ ਆ, ਆਹ ਗੱਡੀ ਖੜੀ ਆ, ਈਵਨ ਕਿ ਮੈਂ ਉਹਦੀ ਵੀਡੀਓ ਵੀ ਬਣਾਈ ਆ।
ਹੂੰ ਹੂੰ ਹਾਂ
ਉਹ ਗੱਡੀ ਸੈਂਟਰ ਦੇ ਵਿੱਚ ਲਗਾ ਲੈਂਦੇ ਆ, ਉਹ ਗੱਡੀ ਨੂੰ ਸਲੋਅ ਕਰ ਦਿੰਦੇ ਆ ਤਾਂ ਕਿ ਹਾਂਜੀ ਹਾਂਜੀ ਮੈਂ ਆਹ ਵੀਡੀਓ ਤੁਹਾਨੂੰ ਚਲਾ ਕੇ ਦਿਖਾਉਣਾ ਜੀ।
ਹੂੰ ਹਾਂ ਉਹ ਵੀਡੀਓ ਹੈ ਤੁਹਾਡੇ ਕੋਲ? ਹਾਂ
ਤੇ ਕਿਸ ਤਰ੍ਹਾਂ ਇਹਨਾਂ ਨੇ ਆਹ ਕੈਮਰਾਮੈਨ ਦੇਖਣਗੇ, ਆਹ ਦੇਖੋ, ਆਹ ਗੱਡੀ ਆਹ ਵਿੱਚ ਆਈ।
ਹੂੰ ਹਾਂ ਹਾਂ ਆ ਪੰਜਾਬ ਪੁਲਿਸ ਦੀ ਗੱਡੀ ਆ। ਹਾਂ, ਇਹ ਗੱਡੀ ਦੇ ਉਹ ਗੱਡੀ ਕਿੱਥੇ ਆ ਜਿਹਦੇ ਬੰਦੇ ਲੈ ਕੇ
ਹਾਂਜੀ ਹਾਂਜੀ,
ਅੱਗੇ ਅੱਗੇ ਜਾ ਰਹੀ ਹੈ।
ਗਏ ਆ?
ਉਹ ਗੱਡੀ ਅੱਗੇ ਜਾ ਰਹੀ ਹੈ ਜੀ।
ਉਹ ਗੱਡੀ ਇਹ ਗੱਡੀ ਦੇ ਅੱਗੇ ਜਾ ਰਹੀ, ਉਹ ਜਿਹੜੀ ਉਹ ਅੱਗੇ ਜਾ ਰਹੀ ਆ।
ਹਾਂ, ਇਹਨਾਂ ਨੇ ਸਲੋਅ ਕਰ ਲਈ ਜੀ, ਇਹਨਾਂ ਨੇ ਸਲੋਅ ਕਰ ਲਈ ਤਾਂ ਕਿ ਅਸੀਂ ਇਹਨਾਂ ਨੂੰ ਕੈਚ ਨਾ ਕਰ ਸਕੀਏ।
ਹੂੰ ਹਾਂ ਹੂੰ
ਈਵਨ ਕਿ ਸਾਡੀ ਆਵਾਜ਼ ਵੀ ਆਈ ਹੈ ਵਿੱਚ ਬੋਲਦਿਆਂ ਦੀ।
ਜੀ
ਤੇ ਕਿਸ ਤਰ੍ਹਾਂ ਇਹ ਇਹ ਚੀਜ਼ਾਂ ਫਿਲਮਾਂ ਦੇ ਵਿੱਚ ਦੇਖੀਆਂ ਦੇਖਦੇ ਹੁੰਦੇ ਆ ਆਮ ਆਪਾਂ ਵੀ ਕਿੱਦਾਂ ਆਹ ਦੇਖੋ, ਉਹ ਗੱਡੀ ਜਾ ਰਹੀ ਹੈ, ਠੀਕ ਹੈ।
ਜੀ ਜੀ ਜੀ
Then ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਦਾ ਗੱਡੀ ਕਿੱਥੇ ਗਈ, ਬੰਦੇ ਕਿੱਥੇ ਗਏ। ਸਰੇਆਮ ਜਿਹੜਾ ਕਿ ਧੱਕਾ ਗਾ, ਇੱਕ ਸੰਵਿਧਾਨ ਦੀ ਸੰਵਿਧਾਨ ਦੀਆਂ ਵੀ ਮੈਂ ਕਹੂੰਗਾ ਧੱਜੀਆਂ ਉਡਾ ਰਹੇ ਇਹ।
ਹੂੰ ਜੀ। ਜਿਵੇਂ ਅਸੀਂ ਵਕੀਲਾਂ ਦੇ ਨਾਲ ਗੱਲਬਾਤ ਕੀਤੀ ਮਹਾਰਾਜ ਵਾਲੇ ਮਾਮਲੇ ਦੇ ਵਿੱਚ, ਉਹਨਾਂ ਨੇ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਦੱਸ ਦਿੱਤੀ ਆ। ਹੁਣ ਅਸੀਂ ਪਿੰਡ ਵਾਸੀਆਂ ਨੂੰ ਪੁੱਛਦੇ ਆ ਤੇ ਉਹਨਾਂ ਲੋਕਾਂ ਨੂੰ ਪੁੱਛਦੇ ਆ ਜਿਨ੍ਹਾਂ ਦੇ ਘਰ ਦੇ ਹਿਰਾਸਤ ਦੇ ਵਿੱਚ ਨੇ ਜਾਂ ਉਹ ਕਿੱਥੇ ਨੇ, Kidnapp ਕਰ ਲਏ ਗਏ ਨੇ ਜਾਂ ਪੁਲਿਸ ਨੇ ਉਹਨਾਂ ਨੂੰ ਕੀ ਜਾਣਕਾਰੀ ਦਿੱਤੀ ਆ। ਪੁਲਿਸ ਵਾਲੇ ਕੀ ਕਹਿੰਦੇ ਜੀ, ਬੰਦੇ ਕਿੱਥੇ ਆ ਤੁਹਾਡੇ?
ਬੰਦੇ ਸਾਡੇ ਉਹ ਪਾਸੇ ਕਰੀ ਬੈਠੇ ਆ ਜੀ।
ਹਾਂ।
ਸੱਤ ਇਕਵੰਜਾ ਦਾ ਪਰਚਾ ਦੇ ਕੇ ਉਹਨਾਂ ਨੇ ਉਹ ਸਾਡੇ ਬੰਦਿਆਂ ਨੂੰ ਕਿਤੇ ਪਾਸੇ ਉਹਨਾਂ ਨੇ ਹੋਰ ਥਾਣੇ 'ਚ ਰੱਖ ਛੱਡਿਆ ਤੇ ਉਹ ਛੱਡ ਨਹੀਂ ਰਹੇ।
ਹੂੰ ਹਾਂ
ਉਹ ਕਹਿੰਦੇ ਵੀ ਅਸੀਂ ਅਰੈਸਟ ਪਾਤੀ।
ਹਾਂ ਅਰੈਸਟ ਬਾਤ।
ਹਾਂਜੀ ਹਾਂ, ਅਸੀਂ ਤਾਂ ਪਹਿਲਾਂ ਇਲਜ਼ਾਮ ਲਾਇਆ ਸੀ ਵੀ ਸਾਡੇ ਬੰਦੇ ਤੁਸੀਂ Kidnapp ਕਰ ਲਏ, ਅਗਵਾ ਕਰਕੇ ਲੈ ਗਏ, ਸਾਡਾ ਕੌਣ ਲੈ ਗਿਆ ਸਾਨੂੰ ਨਹੀਂ ਪਤਾ।
ਹੂੰ ਹਾਂ
ਫਿਰ ਉਹ ਕਹਿੰਦੇ ਵੀ ਅਸੀਂ ਉਹਨਾਂ ਨੇ ਕਾਨੂੰ ਕਾਗਜ਼ ਦਿਖਾਤੇ ਵੀ ਅਸੀਂ ਸੱਤ ਇਕਵੰਜਾ ਦੇ ਵਿੱਚ ਉਹਨਾਂ ਦੀ ਬੰਦੀ ਪਾਤੀ, ਵੀ ਉਹ ਕਿਸੇ ਹੋਰ ਥਾਣੇ ਦੇ ਵਿੱਚ ਰੱਖੇ ਹੋਏ ਆ।
ਹਾਂ ਹੂੰ
ਸਾਡੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਪ੍ਰਸ਼ਾਸਨ ਕਣੀਓ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਸਾਨੂੰ ਅਨਿਆਂ ਪ੍ਰਣਾਲੀ ਕਣੀਓ ਇਨਸਾਫ ਮਿਲ ਰਿਹਾ।
ਹੂੰ ਹੂੰ
ਸਾਡਾ ਜਿਹੜੀ ਪੰਜਾਬ ਸਰਕਾਰ ਆ ਜਾਂ ਜਿਹੜੀ ਪੰਜਾਬ ਪੁਲਿਸ ਆ, ਉਹਨਾਂ ਕਣੀਓ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਤੁਸੀਂ ਕੀ ਦੇਖ ਰਹੇ ਹੋ ਵਤੀਰਾ, ਜੋ ਜੱਜ ਨੇ ਰਿਲੀਜ਼ ਕਰਤਾ ਸੀ, ਰਿਲੀਜ਼ਿੰਗ ਆਰਡਰ ਹੋ ਗਏ ਸੀ, ਫਿਰ ਇਹ ਕਿਹੇ ਜੀ ਧੱਕੇਸ਼ਾਹੀ ਆ? ਮੁੱਖ ਮੰਤਰੀ ਦੀ Ego ਦਾ ਸਵਾਲ ਹੋ ਗਿਆ, ਇੱਥੋਂ ਦੇ ਵਿਧਾਇਕ ਦੀ Ego ਦਾ ਸਵਾਲ ਹੋ ਗਿਆ, ਜਾਂ ਮਾਮਲਾ ਕੋਈ ਹੋਰ ਆ?
ਇਹ ਤਾਂ Ego ਦਾ ਸਵਾਲ ਹੀ ਆ ਜੀ ਕਿ ਮੁੱਖ ਮੰਤਰੀ ਨੇ ਐਡੇ ਪੰਚਾਇਤ ਦੇ ਵਿੱਚ ਐਡੇ ਸਰਪੰਚ ਹੋਣਗੇ, ਉੱਥੇ ਚੇਅਰਮੈਨ ਹੋਣਗੇ, ਉਹਨਾਂ ਨੂੰ ਕਹਿਤਾ ਵੀ ਬਾਹਰੋਂ ਤਾੜੀਆਂ ਤੁਹਾਡਾ ਮਸਲਾ ਹੱਲ ਕਰਤਾ, ਹੁਣੀ ਫੜ ਕੇ ਲਿਆਓ, ਪਰਚਾ ਦਰਜ ਕਰੋ, ਹੁਣੀ ਫੜ ਕੇ ਸਾਰੇ ਮਸਲੇ ਹੱਲ ਕਰ ਦਿਓ।
ਹੂੰ
ਉਹ ਕਹਿੰਦੇ ਵੀ ਹੋ ਗਿਆ ਮੰਨ ਤਾੜੀਆਂ ਪਾਤੀਆਂ। ਹੁਣ ਉਦੋਂ ਬਾਅਦ ਇੱਥੋਂ ਦੇ ਐਮਐਲਏ ਆ ਬਲਕਾਰ ਸਿੱਧੂ, ਉਹਦਾ ਹੋ ਗਿਆ ਵੀ ਜੇ ਇਹ ਬੰਦੇ ਤਿੰਨ ਕਿਸਾਨ ਆ ਜਿਹੜੇ ਇਹ ਘਰੇ ਵਗ ਗਏ ਤਾਂ ਫਿਰ ਸਾਡੀ Ego ਆ, ਫਿਰ ਤਾਂ ਸਾਡੀ ਰਹਿਣੀ ਕੁਛ ਨਹੀਂ।
ਹੂੰ ਹੂੰ
ਇਹਨਾਂ ਨੇ ਇੱਕ ਝੂਠਾ ਸਾਡੇ ਤੇ ਸੱਤ ਇਕਵੰਜਾ ਦਾ ਫੇਰ ਇੱਕ ਤਿਰਾਸੀ ਸਾਲ ਦਾ ਬੰਦਾ, ਇੱਕ ਇਕਹੱਤਰ ਸਾਲ ਦਾ ਬੰਦਾ, ਇੱਕ ਅਠਾਹਠ ਸਾਲ ਦਾ ਬੰਦਾ, ਕੀ ਉਹ ਜਾ ਕੇ ਲੜਾਈ ਕਰੂਗਾ ਪਿੰਡ ਦੇ ਵਿੱਚ?
ਹੂੰ
ਕਹਿੰਦੇ ਜੀ ਇਹ ਮਾਹੌਲ ਖਰਾਬ ਕਰਨਗੇ, ਇਹਨਾਂ ਤੇ ਤਾਂ ਸੱਤ ਇਕਵੰਜਾ ਲਾ ਕੇ ਅਸੀਂ ਇੱਥੇ ਤਾਂ ਅਰੈਸਟ ਇਹਨਾਂ ਦੀ ਪਾਈ ਆ।
ਹੂੰ ਹਾਂਜੀ, ਤੁਹਾਡਾ ਕੀ ਕਹਿਣਾ ਬਾਈ ਜੀ, ਕੀ ਹੋ ਰਿਹਾ ਹੈ?
ਸਾਡਾ ਕਹਿਣਾ ਕੀ ਹੈ ਜੀ, ਇਹ ਸਰਕਾਰ ਨੇ ਹਮੇਸ਼ਾ ਧੱਕਾ ਕੀਤਾ ਜੀ। ਅੱਜ ਵੀ ਇਹ ਸਾਡੇ ਬੰਦਿਆਂ ਦਾ ਕੋਈ ਗ- ਕਸੂਰ ਨਹੀਂਗਾ, ਜਿਹਦੇ ਵਿੱਚ ਮ- ਜੱਜ ਸਾਹਿਬ ਨੇ ਇਹਨਾਂ ਨੂੰ ਜ਼ਮਾਨਤ ਦੇਤੀ ਸੀ, ਪਰ ਇਹਨਾਂ ਨੂੰ ਇਹ ਸੀਗਾ ਵੀ ਜੇ ਇਹਨਾਂ ਨੂੰ ਅੱਜ ਆਪਾਂ ਰਿਲੀਵ ਕਰਤਾ ਤਾਂ ਸਾਡੀ ਰਹਿਣੀ ਨਹੀਂ ਗੀ। ਇੱਥੋਂ ਦੇ ਐਮਐਲਏ ਨੇ ਤੇ ਇਹ ਪੰਜਾਬੀ ਪੰਜਾਬ ਆਪਣਾ ਆਮ ਆਦਮੀ ਦੀ ਸਰਕਾਰ ਨੇ, ਭਗਵੰਤ ਮਾਨ ਨੇ ਆਪਦੀ ਬੇਇੱਜ਼ਤੀ ਦੇ ਮਾਰਿਆਂ ਨੇ ਸਾਡੇ ਬੰਦੇ ਨੂੰ ਬਿਨਾਂ ਵਜ੍ਹਾ ਤੋਂ ਸੱਤ ਇਕਵੰਜਾ ਦੇ ਵਿੱਚ ਝੂਠੀ ਦਰਖਾਸਤ ਲੈ ਕੇ ਤੇ ਉਹ ਤੇ ਜਦੋਂ ਕਿ ਅਸੀਂ ਇਹਨਾਂ ਨੇ ਸੱਤ ਇਕਵੰਜਾ ਰੋਕੂ ਕਾਰਵਾਈ ਹੈ ਵੀ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਹੋਣ ਤੋਂ, ਸਾਡਾ ਲੜਾਈ ਝਗੜਾ ਤਾਂ ਫਿਰ ਸਾਡੇ ਅਸੀਂ ਪਿੰਡ ਵਾਲੇ, ਉਹ ਤਾਂ ਬੰਦੇ ਅੰਦਰ ਬੈਠੇ ਆ, ਉਹਨਾਂ ਦਾ ਕੋਈ ਚੱਕਰ ਹੀ ਨਹੀਂਗਾ।
ਹੂੰ
ਸੱਤ ਜਿਹੜੀ ਲੜਾਈ ਹੋਣੀ ਹੈ ਫਿਰ ਤਾਂ ਸਾਡੀ ਹੋਣੀ ਹੈ। ਜਾਂ ਅਸੀਂ ਡਿਪਟੀ ਸਾਹਿਬ ਨੂੰ ਕਿਹਾ ਸੀਗਾ ਵੀ ਤੁਸੀਂ ਜਾਂ ਤਾਂ ਸਾਡੀ ਸਾਰਿਆਂ ਦੀ ਜ਼ਮਾਨਤ ਸੱਤ ਇਕਵੰਜਾ ਚ ਕਰੋ,
ਜਾਂ ਪਰਿਵਾਰ ਦੇ ਮੈਂਬਰਾਂ ਦੀ।
ਹਾਂ
ਅਸੀਂ ਇਹ ਜਿਹੜੇ ਹੈਗੇ ਆ ਅਸੀਂ ਜਾਂ ਉਹ ਬੰਦੇ ਖਿਲਾਫ ਵੀ ਸਾਨੂੰ ਜੇ ਉਹਨੂੰ ਖਤਰਾ ਹੈ, ਸਰਕਾਰ ਵਾਲੇ ਨੂੰ ਖਤਰਾ ਹੈ, ਸਾਨੂੰ ਵੀ ਖਤਰਾ ਹੈ, ਉਹ ਉਹ ਬੰਦੇ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ
ਸੱਤ ਇਕਵੰਜਾ ਦੇ ਜ਼ਮਾਨਤ ਉਹਦੇ ਖਿਲਾਫ ਅਸੀਂ ਐਪਲੀਕੇਸ਼ਨ ਦਿੱਤੀ ਆ, ਜਿਹੜੇ ਤੇ ਉਹਨਾਂ ਨੇ ਨੰਬਰ ਲਾ ਕੇ ਉਨੱਤੀ ਨੰਬਰ ਲਾ ਕੇ ਇਹਨਾਂ ਨੇ ਉਹ ਕਰਿਆ ਵੀ ਅਸੀਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਹੂੰ
ਇਹ ਇਹ ਭਰੋਸਾ ਦਵਾਇਆ। ਡਿਪਟੀ ਸਾਹਿਬ ਨੇ ਕਿਹਾ ਵੀ ਕੱਲ੍ਹ ਨੂੰ ਸੱਤ ਇਕਵੰਜਾ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਤੁਸੀਂ ਆਪਦੇ ਜ਼ਮਾਨਤਾਂ ਕਰਾ ਲਿਓ ਉਹਨਾਂ ਦੇ ਉਹ। ਤੇ ਉਸ ਤੋਂ ਪਹਿਲਾਂ ਇੱਕ ਅਸੀਂ ਉਹਨਾਂ ਨੂੰ ਡਿਪਟੀ ਸਾਹਿਬ ਨੂੰ ਕਿਹਾ ਸੀਗਾ ਵੀ ਸਾਡਾ ਇੱਕ ਐਮਸੀ ਹੈ ਜੀ, ਉਹ ਇਹਨਾਂ ਨੇ ਚੱਕ ਕੇ ਕੁੱਟ ਕੇ ਮਾਰ ਕਰਕੇ ਇਹ ਉਹਦੇ ਤੋਂ ਸਾਈਨ ਕਰਾ ਕੇ ਤੇ ਉਹ ਉਹਨਾਂ ਨੂੰ ਉਹ ਕਰਿਆ ਸੀ, ਉਹਦੇ ਤੇ ਉਹ ਕਾਰਵਾਈ ਕਿਉਂ ਨਹੀਂ ਕਰੀ ਜਦੋਂ ਕਿ ਉਹ ਦਰਖਾਸਤਾਂ ਤੁਹਾਡੇ ਕੋਲੇ ਪਈਆਂ?
ਹੂੰ
ਇਹਨਾਂ ਦੇ ਦਫ਼ਤਰ ਦੇ ਵਿੱਚ ਡਿਪਟੀ ਸਾਹਿਬ ਦੇ ਵੀ ਆਈਆਂ, ਐਸਐਸਪੀ ਸਾਹਿਬ ਦੇ ਵੀ, ਐਸਐਚਓ ਸਾਹਿਬ ਕੋਲ ਵੀ ਬਿਆਨ ਪਏ ਆ, ਫਿਰ ਉਹਦੇ ਖਿਲਾਫ ਉਹਦੇ ਵਾਸਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ
ਜੇ ਇੱਕ ਬੰਦੇ ਦੇ ਕਹਿਣ ਤੇ ਇੱਕ ਸ਼ਰੀਫ ਪਰਿਵਾਰ ਦੇ ਬੰਦੇ ਪਝੱਤਰ ਪਝੱਤਰ ਅੱਸੀ ਅੱਸੀ ਸਾਲ ਦੇ ਬੰਦੇ ਨੂੰ ਫੜ ਕੇ ਹਵਾਲਾਤਾਂ 'ਚ ਦੇ ਸਕਦੇ ਆ, ਤੇ ਜਿਹੜਾ ਬੰਦਾ ਸਰੇਆਮ ਗੁੰਡਾਗਰਦੀ ਕਰਦਾ ਫਿਰਦਾ ਫਿਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਹੁਣ ਤੁਹਾਨੂੰ ਬੰਦਿਆਂ ਨਾਲ ਮਿਲਾਇਆ ਗਿਆ, ਬੰਦੇ ਕਿੱਥੇ ਤੁਹਾਡੇ?
ਨਹੀਂ ਜੀ, ਬੰਦਿਆਂ ਨਾਲ ਬਿਲਕੁਲ ਨਹੀਂ ਮਿਲਾਇਆ ਗਿਆ, ਕਿਉਂਕਿ ਇਹਨਾਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਨਮੋਸ਼ੀ ਮੰਨਦਾ।
ਹਾਂ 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 ਹਾਂ
ਜੋ ਮੇਰੇ ਨਗਰ ਮਹਿਰਾਜ ਦੇ ਕੱਲ ਕਿਸਾਨਾਂ ਤੇ ਐਫ ਆਈ ਆਰ ਹੋਈ ਸੀ, ਮਾਣਯੋਗ ਅਦਾਲਤ ਨੇ ਉਹਨਾਂ ਨੂੰ ਬੇਲ ਦੇਤੀ ਸੀ ਅੱਜ, ਪਰ ਇੱਥੋਂ ਦਾ ਜਿਹੜਾ ਵਿਧਾਇਕ ਆ ਉਹ ਆਪਦੀ Ego ਮੰਨਦਾ ਇਸ ਗੱਲ ਦੀ ਵੀ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੋਵੇ ਤੇ ਬੰਦੇ ਰਿਹਾ ਹੋ ਜਾਣ।
ਹਾਂ ਹੂੰ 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 ਹੂੰ
ਉਹਨੇ ਪ੍ਰੈਸ਼ਰ ਬਣਾਇਆ ਅੱਜ ਪ੍ਰਸ਼ਾਸਨ ਤੇ, ਤੇ ਦੁਬਾਰਾ ਸੱਤ ਇਕਵੰਜਾ ਦੇ ਵਿੱਚ ਅਰੈਸਟ ਪਾਈ ਗਈ।
ਹਾਂ ਹੂੰ
ਸੱਤ ਇਕਵੰਜਾ ਦੇ ਵਿੱਚ ਅਰੈਸਟ ਪਾ ਕੇ ਉਹਨਾਂ ਨੂੰ ਕੱਲ੍ਹ ਨੂੰ ਐਸਡੀਐਮ ਸਾਹਿਬ ਦੇ ਪੇਸ਼ ਕਰਨਗੇ। ਸਾਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਸੱਤ ਇਕਵੰਜਾ ਦੇ ਵਿੱਚ ਵੀ ਕੱਲ੍ਹ ਨੂੰ ਉਹਨਾਂ ਨੂੰ ਬੇਲ ਨਹੀਂ ਦਿੱਤੀ ਜਾਣੀ, ਰਾਜਸੀ ਦਬਾਅ ਕਰਕੇ ਐਮਐਲਏ ਦਾ ਕਰਕੇ ਉਹਨਾਂ ਦੀ ਕਹਿੰਦੇ ਵੀ ਐਮਐਲਏ ਕਹਿੰਦਾ ਇਹਨਾਂ ਨੂੰ ਕੇਰਾਂ ਦਸ ਦਿਨ ਜੇਲ੍ਹ ਯਾਤਰਾ ਕਰਾਉਣੀ ਕਰਾਉਣੀ ਆ।
ਹੂੰ ਹੂੰ ਹੂੰ
ਪਰ ਅਸੀਂ ਸਾਰੇ ਪਿੰਡ ਨੇ, ਨਗਰ ਨੇ ਅੱਜ ਮਸਲਿਆ ਵੀ ਕੱਲ੍ਹ ਨੂੰ ਪੂਰੇ ਹਲਕੇ ਦਾ ਇਕੱਠ ਕਰਾਂਗੇ, ਸਾਰੀਆਂ ਪਾਰਟੀਆਂ ਦਾ ਇਕੱਠ ਕਰਾਂਗੇ।
ਹੂੰ
ਜੇ ਸਾਡੇ ਬੰਦੇ ਕੱਲ੍ਹ ਨੂੰ ਨਹੀਂ ਰਿਹਾ ਕੀਤੇ ਜਾਂਦੇ ਤਾਂ ਅਸੀਂ ਹਾਈਵੇ ਜਾਮ ਕਰਾਂਗੇ, ਐਸਐਸਪੀ ਦਾ ਦਫ਼ਤਰ ਦਾ ਘਿਰਾਓ ਕਰਾਂਗੇ।
ਹੂੰ ਹੂੰ ਤੁਹਾਡੇ ਵੀ ਬਾਈ, ਤੁਹਾਡੇ ਪਿਤਾ ਜੀ ਨੇ?
ਹਾਂਜੀ ਹਾਂਜੀ, ਸਭ ਤੋਂ ਵੱਡਾ ਮੇਰਾ ਫਾਦਰ ਹੀ ਹੈ ਜੀ ਉਮਰ ਦਾ ਜੀ।
ਹਾਂ, ਕਿੰਨੇ ਸਾਲ ਦੇ ਨੇ?
ਹਰਪਾਲ, ਉਹ ਚੁਹੱਤਰ ਪਝੱਤਰ ਸਾਲ ਦਾ ਜੀ ਉਮਰ ਦਾ।
ਹਾਂ, ਤੇ ਹੁਣ ਜੀ।
ਹਾਂਜੀ, ਹਾਰਟ ਦਾ ਮਰੀਜ਼ ਹੈ ਜੀ ਉਹ। ਜੇ ਕੋਈ ਮੇਰੇ ਬਾਪ ਨੂੰ ਕੁਛ ਹੋ ਗਿਆ ਤਾਂ ਜ਼ਿੰਮੇਦਾਰ ਹੈ ਪ੍ਰਸ਼ਾਸਨ ਦੀ। ਤੋਂ ਬਾਅਦ ਦਵਾਈ ਉਹਦੀ ਚੱਲਦੀ ਜਾਂਦੀ ਪੂਰੀ।
ਹੂੰ ਹੂੰ ਜਦੋਂ ਤੁਸੀਂ ਅਦਾਲਤ ਦੇ ਵਿੱਚ ਮਿਲੇ ਹੋ, ਕੋਈ ਮਤਲਬ ਸਦਮੇ ਦੇ ਵਿੱਚ ਸੀਗੇ ਵੀ ਆਹ ਕੀ ਹੋ ਗਿਆ? ਪਹਿਲਾਂ ਉਹਨਾਂ ਦੇ ਉੱਤੇ ਕਦੇ ਥਾਣੇ ਦੇ ਵਿੱਚ ਰਾਤ ਕੱਟੀ ਕੋਈ ਪਰਚਾ?
ਨਾ ਜੀ ਨਾ ਨਾ, ਉਹਦਾ ਆਏ ਤਿੰਨੇ ਨਹੀਂ ਆਏ ਜੀ ਕਿਤੇ ਇੱਥੇ ਅੱਜ ਤੱਕ, ਥਾਣੇ ਦੇ ਬਾਹਰ ਚ ਵੀ ਨਹੀਂ ਆਏ ਉਹ ਕਿਤੇ, ਤਿੰਨੇ ਬੰਦੇ ਨਹੀਂ ਆਏ ਜੀ।
ਤਿੰਨੇ ਨਹੀਂ। ਹੂੰ
ਬੇਕਸੂਰ ਬੰਦੇ ਆ ਬਿਲਕੁਲ ਜੀ ਉਹ।
ਹੂੰ
ਇੱਕ ਮਹਾਰਾਜ ਦਾ ਯੋਧਾ ਹੈ ਜੀ ਇਕੱਲਾ, ਸਾਰੇ ਚਾਲੀ ਹਜ਼ਾਰ ਬੰਦੇ ਨੂੰ ਇਕੱਲਾ ਇੱਕ ਬੰਦੇ ਇੱਥੇ ਕਰੀ ਜਾਂਦਾ ਮਹਾਰਾਜ ਦਾ ਜੀ।
ਹੂੰ ਹਾਂ
ਯੋਧਾ ਉਹਦਾ ਨਾਂ ਹੈ ਜੀ। ਹੁਣ ਇੱਥੇ ਆਏ ਆ ਅਸੀਂ ਇਕੱਠ ਹੋ ਕੇ, ਐਸਐਚਓ ਦੀ ਕੁਰਸੀ ਦੇ ਨਾਲ ਬੈਠਾ ਸੀਗਾ ਏਸੀ ਵਾਲੇ 'ਚ, ਜਦੋਂ ਆਏ ਆ ਉਦੋਂ ਭੱਜ ਗਿਆ ਫਿਰ ਉਹ।
ਹਾਂ ਹਾਂ ਹਾਂ
ਇੱਕੋ ਹੀ ਬੰਦਾ ਸਾਰੇ ਪਿੰਡ ਨੂੰ ਇੱਕੋ ਹੀ ਬੰਦਾ ਹੈਰਾਨ ਕਰੀ ਜਾਂਦਾ ਜੀ।
ਹੂੰ ਹੂੰ
ਨਾ ਉਹਦਾ ਯੋਧਾ ਹੈਗਾ, ਬਹੁਤ ਮਾੜਾ ਬੰਦਾ, ਘਟੀਆ ਇਨਸਾਨ ਹੈ ਜੀ, ਜਿੰਨਾ ਵੀ ਤੁਸੀਂ ਕਹਿ ਦਿਓ ਬੇਕਾਰ ਬੰਦਾ ਜੀ।
ਹੂੰ ਨਹੀਂ ਤੁਹਾਡੇ ਨਾਲ ਕੋਈ ਨਿੱਜੀ ਰੰਜਿਸ਼?
ਨਾ ਜੀ, ਕੋਈ ਰੰਜਿਸ਼ ਨਹੀਂ, ਖੇਤ ਦਾ ਗਮਾਂਡ ਆ ਜੀ, ਸਾਰਾ ਦਿਨ ਮਿਲਦੇ ਗਿਲਦੇ ਆ ਜੀ, ਕੋਈ ਭੋਰਾ ਹੀ ਰੰਜਿਸ਼ ਨਹੀਂ ਕਿਸੇ ਗੱਲ ਦੀ ਜੀ।
ਹਾਂ ਹੂੰ ਜੀ ਜੀ।
ਹੈਂ।
ਸੋ ਇਹ ਮਾਮਲਾ ਹੈਗਾ ਪਿੰਡ ਮਹਿਰਾਜ ਦਾ। ਹਾਲਾਂਕਿ ਜਦੋਂ ਮੁੱਖ ਮੰਤਰੀ ਆਉਂਦੇ ਨੇ ਬਠਿੰਡਾ ਫੇਰੀ ਦੇ ਉੱਤੇ, ਮੁੱਖ ਮੰਤਰੀ ਵੱਲੋਂ ਇਹ ਕਿਹਾ ਜਾਂਦਾ ਹੈਗਾ ਵੀ ਇਹਨਾਂ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੋ ਐਮਸੀ ਨੇ ਸਵਾਲ ਚੱਕੇ ਸੀ, ਯਾਨੀ ਕਿ ਉਹਨੇ ਧੋਖਾ ਧੜੀ ਦਾ ਲਾਇਆ ਸੀਗਾ ਇਲਜ਼ਾਮ। ਤਿੰਨ ਧਾਰਾਵਾਂ ਲੱਗਦੀਆਂ ਪੰਜ ਬੰਦਿਆਂ ਦੇ ਉੱਤੇ, ਤੇ ਹੁਣ ਮਾਮਲਾ ਤੁਹਾਡੇ ਸਾਹਮਣੇ ਆ, ਤਿੰਨਾਂ ਨੂੰ ਜ਼ਮਾਨਤ ਮਿਲਦੀ ਆ ਤੇ ਜ਼ਮਾਨਤ ਤੋਂ ਬਾਅਦ ਇੱਕ ਹੋਰ ਪਰਚਾ ਕਰ ਦਿੱਤਾ ਜਾਂਦਾ ਹੈਗਾ ਸੱਤ ਇਕਵੰਜਾ ਦਾ। ਲਗਾਤਾਰ ਇਸ ਵਿਸ਼ੇ ਦੇ ਉੱਤੇ, ਇਸ ਮਾਮਲੇ ਦੇ ਉੱਤੇ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।